ਲੈ ਵੀ ਹਰਭੇਜ, ਅੱਜ ਤਾਂ ਮੱਲਾ ਜਮਾਂ ਜੰਗਲਾਂ 'ਚ ਹੀ ਬਾੜ ਲਿਆ ਵੀ ਮੱਲਾ।
ਤੇ ਅੱਜ ਲੈ ਕੇ ਕਿੱਥੇ ਆਇਆ ਮੈਂ? ਸ਼੍ਰੀ ਰਾਮਚੰਦਰ ਜੀ ਦੇ ਨਾਨਕਿਆਂ ਦੇ ਪਿੰਡ ਲੈ ਕੇ ਆਇਆ। ਹੈ ਨਾ ਵੱਡੀ ਗੱਲ?
ਮੈਨੂੰ ਇੰਨਾ ਪਤਾ ਵੀ ਜੇ ਇੱਥੋਂ ਦੀ ਮੈਂ ਕਈ ਵਾਰ ਲੰਘਿਆ ਇਹਦੇ ਨੇੜੇ ਦੀ, ਪਰ ਮੈਨੂੰ ਇੰਨਾ ਪਤਾ ਵੀ ਇੱਥੇ ਰਹਿਣ ਵਾਲੇ ਲੋਕਾਂ ਨੂੰ ਵੀ ਨਹੀਂ ਪਤਾ ਹੋਣਾ ਕਿ ਇਹ ਜਗ੍ਹਾ ਦਾ ਹਿਸਟਰੀ ਨਾਲ ਇਹ ਸੰਬੰਧ ਹੈ।
ਹਾਂ, ਮੈਂ ਮੋਟੀਆਂ ਤਿੰਨ ਗੱਲਾਂ ਦੱਸ ਦਿਆਂ ਪਹਿਲਾਂ।
ਹਾਂ।
ਇੱਕ ਤਾਂ ਇਹ ਥਾਂ ਹੈਗਾ ਵਾ ਜਿੱਥੇ ਸ਼੍ਰੀ ਰਾਮਚੰਦਰ ਜੀ ਦੇ ਨਾਨਕੇ ਦੱਸੇ ਜਾਂਦੇ ਆ, ਵੀ ਮਾਤਾ ਕੌਸ਼ੱਲਿਆ ਦੇ ਪੇਕਾ ਪਿੰਡ ਸੀ, ਵੀ ਰਾਜਾ ਦਸ਼ਰਥ ਇੱਥੇ ਬਰਾਤ ਲੈ ਕੇ ਆਇਆ ਸੀ।
ਓਹੋ। ਹਾਂ, ਅੱਛਾ।
ਇਦੋਂ ਇੱਕ ਹੋਰ ਬਾਅਦ ਵਾਲੀ ਘਟਨਾ ਆ ਗਈ ਆਪਾਂ ਮੁਹੰਮਦ ਗੌਰੀ ਵੇਲੇ।
ਹੂੰ।
ਮੁਹੰਮਦ ਗੌਰੀ ਦੀ ਇਹ ਕਹਿ ਲਓ ਕਿ ਉਹਦੀਆਂ ਮੁੱਖ ਗਤੀਵਿਧੀਆਂ ਦਾ ਇੱਕ ਕੇਂਦਰ ਰਿਹਾ।
ਆਹੀ ਆਹੀ।
ਹਾਂ, ਇੱਥੋਂ ਹੀ ਹਿੰਦੁਸਤਾਨ ਦੇ ਵਿੱਚ ਗੁਲਾਮ ਵੰਸ਼ ਦਾ ਰਾਜ ਚੱਲਿਆ ਸੀ, ਕੁਤਬੁਦੀਨ ਐਬਕ।
ਹੂੰ।
ਇੱਥੇ ਹੀ ਉਹਨੇ ਗੱਦੀ ਸੌਂਪ ਕੇ ਉਹਨੂੰ ਮੁਹੰਮਦ ਗੌਰੀ ਆਪ ਦੇ ਗਜਨੀ ਚਲੇ ਗਿਆ ਸੀ।
ਇਸ ਥਾਂ ਤੋਂ। ਹੂੰ। ਅੱਛਾ।
ਤੇ ਇਸੇ ਥਾਂ ਦੇ ਉੱਤੇ ਹੀ Banda Singh bahadur ਨੇ ਹਮਲਾ ਕਰਕੇ ਇਹਨੂੰ ਤਹਿਸ ਨਹਿਸ ਕਰਤਾ ਸੀ, ਸਰਹੰਦ ਤੇ ਹਮਲਾ ਕਰ ਦੋ।
ਹੂੰ। ਹਰ
ਇਹ ਸਾਰੀਆਂ ਗੱਲਾਂ ਆਪਾਂ ਵਿਸਤਾਰ ਚ ਵੀ ਕਰਾਂਗੇ
ਹਰ ਹਰ ਮੈਂ ਤੈਨੂੰ ਐਂ ਕਹਿਣ ਲੱਗਿਆ ਸੀ ਵੀ ਥੋੜਾ ਯਾਰ ਹਿਸਟਰੀ ਤਿੰਨ ਵੱਡੇ ਹਨਾ ਹੈਗੀਆਂ ਇਹਦੀਆਂ ਚੀਜ਼ਾਂ, ਤਾਂ ਇੱਕ ਇੱਕ ਕਰਕੇ ਯਾਰ ਦੱਸ ਯਾਰ, ਹੁਣ ਥੋੜਾ ਟਾਈਮ ਵੀ ਲੱਗ ਜੇ।
ਜੀ।
ਦਰਸ਼ਕਾਂ ਨੂੰ ਵੀ ਬੇਨਤੀ ਕਰਦੇ ਆ, ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਤੁਹਾਨੂੰ ਜਗ੍ਹਾ ਵੀ ਐਕਸਪਲੇਨ ਕਰਦੇ ਆ ਕਿ ਕਿੱਥੇ ਆ।
ਹਾਂ,
ਤਾਂ ਨੰਬਰ ਦੋ ਤੇ ਜਿਹੜੇ ਇਸ ਇਲਾਕੇ ਦੇ ਆ, ਕਿ ਉਹ ਇਸ ਜਗ੍ਹਾ ਬਾਰੇ ਇੰਨਾ ਕੁਝ ਜਾਣਦੇ ਸੀ ਕਿ ਉਹਨਾਂ ਨੂੰ ਇਹ ਦੇਖਣ ਨੂੰ ਸਿਰਫ ਖੰਡਰ ਹੀ ਨਜ਼ਰ ਆਉਂਦਾ ਸੀਗਾ, ਕਿ ਉਹ ਜਾਣਦੇ ਸੀ ਕਿ ਇਹਦੀ ਇੱਟ ਇੱਟ ਨੇ ਕੀ ਦੇਖਿਆ ਹੋਇਆ, ਉਹਨਾਂ ਨੂੰ ਪਤਾ ਸੀ ਇਸ ਗੱਲ ਦਾ?
ਹੂੰ ਹਾਂ, ਬਿਲਕੁਲ ਬਿਲਕੁਲ।
ਹਰਭੇਜ, ਪਹਿਲਾਂ ਫਿਰ ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ, ਸ਼੍ਰੀ ਰਾਮ ਚੰਦਰ ਜੀ ਵੇਲੇ ਤੋਂ ਕਰਦੇ ਹਾਂ।
ਸ਼ੁਰੂ ਤੋਂ ਕਰੀਏ ਵੀ। ਹਾਂ, ਇਹ ਕੁੜਾਮ ਥਾਂ ਵਾ, ਇਹਨੂੰ ਕੋਹ ਰਾਮ ਵੀ ਆਖਦੇ ਰਹੇ ਆ ਇਤਿਹਾਸ 'ਚ, ਜਿਵੇਂ ਦੱਸਣ ਦਾ ਪਤਾ ਲੱਗਦਾ ਕੋਹ ਰਾਮ।
ਹਾਂਜੀ। ਅੱਛਾ।
ਜਿਵੇਂ ਅਕਸਰ ਤੁਸੀਂ ਇਤਿਹਾਸ 'ਚ ਪੜ੍ਹਿਆ ਹੋਊਗਾ, ਕੋਹ ਰਾਮ ਦੇ ਵਿੱਚ ਹਮਲਾ ਚਲੇ ਗਿਆ, ਉਹ ਰਾਜਾ ਕੋਹ ਰਾਮ ਚਲੇ ਗਿਆ, ਉਹ ਇਹਦਾ ਜ਼ਿਕਰ ਹੋ ਸਕਦਾ ਵਾ ਇਤਿਹਾਸ 'ਚ ਜੋ ਤੱਥ ਮਿਲਦੇ ਆ ਵੀ ਰਾਜਾ ਮਾਤਾ ਕੌਸ਼ੱਲਿਆ ਇਸ ਏਰੀਏ ਦੀ ਸੀ।
ਹੂੰ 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 ਹੂੰ। ਅੱਛਾ। ਹੂੰ
ਇੱਕ ਮੈਂ ਹੋਰ ਦੱਸਦੇ ਆ, ਪੰਜਾਬ ਦਾ ਦੇਸ਼ ਦਾ ਨਾਂ ਇੱਕ ਕੇਕਈ ਦੇਸ਼ ਵੀ ਹੁੰਦਾ ਸੀ ਕਿਸੇ ਸਮੇਂ।
ਹੂੰ। ਅੱਛਾ, ਪੰਜਾਬ ਦੇਸ਼ ਦਾ ਨਾਂ ਕਈ ਦੇਸ਼ ਹੁੰਦਾ ਸੀ।
ਕੇਕਈ ਦੇਸ਼ ਵੀ, ਉਹ ਕਸ਼ਮੀਰ ਤੱਕ ਸਾਰਾ ਏਰੀਆ ਹੁੰਦਾ ਸੀਗਾ। ਕੇਕਈ ਵੀ ਸ਼੍ਰੀ ਰਾਮਚੰਦਰ ਜੀ ਦੀ ਮਤਰੇਈ ਮਾਂ ਸੀ।
ਹੂੰ ਹੂੰ
ਮਤਲਬ ਇਸ ਧਰਤੀ ਦੇ ਵਿਚਰੇ ਹੋਏ ਦੱਸੇ ਜਾਂਦੇ ਆ।
ਹੂੰ।
ਦਸ਼ਰਥ ਰਾਜਾ ਇੱਥੇ ਬਰਾਤ ਲੈ ਕੇ ਆਇਆ ਸੀ। ਇਹ ਕੁੜਾਮ ਆ ਪਟਿਆਲੇ ਤੋਂ ਪੱਚੀ ਤੋਂ ਤੀਹ ਕਿਲੋਮੀਟਰ ਦਾ ਡਿਸਟੈਂਸ ਬਣੂ।
ਹਾਂ ਹਾਂ, ਤਕਰੀਬਨ ਪਟਿਆਲੇ ਤੋਂ ਤੁਸੀਂ ਬਾਹਰ ਨੂੰ ਨਿਕਲਦੇ ਆ ਤਾਂ ਇਹ ਬਾਈ ਤੇਈ ਕਿਲੋਮੀਟਰ ਬਾਹਰ ਹੈ।
ਤੇ ਆਹ ਤੁਹਾਨੂੰ ਖੰਡਰ ਨਜ਼ਰ ਆ ਰਹੇ ਆ, ਇਹ ਬਾਰ੍ਹਵੀਂ ਸਦੀ ਦਾ ਕਿਲ੍ਹਾ ਹੁੰਦਾ ਸੀਗਾ।
ਹੂੰ ਹੂੰ
ਕੁਛ ਕਿਲ੍ਹੇ ਨੂੰ ਢਾਹ ਕੇ ਪਟਿਆਲੇ ਵਾਲੇ ਰਾਜੇ ਮਹਾਰਾਜਾ ਕਰਮ ਸਿੰਘ ਨੇ ਇੱਥੇ ਦੁਬਾਰੇ ਇੱਕ ਕਿਲ੍ਹਾ ਵੀ ਬਣਾਇਆ ਸੀ।
ਹੂੰ।
ਹੋ ਸਕਦਾ ਇਹ ਉਹਦਾ ਦੁਬਾਰੇ ਬਣਾਇਆ ਵਾ। ਇਹ ਜ਼ਿਆਦਾਤਰ ਨਾ ਆਬਾਦੀ ਜਿਹੜੀ ਮੁਸਲਮ ਆਬਾਦੀ ਹੁੰਦੀ ਸੀ ਵੀਰੇ ਇੱਥੇ।
ਅੱਛਾ।
ਤੇ ਇੱਥੇ ਫਿਰ Banda Singh bahadur ਨੇ ਵੀ ਹਮਲਾ ਕੀਤਾ ਤੇ ਪਾਕਿਸਤਾਨ ਦੇ ਵਿੱਚ ਇੱਥੋਂ ਲੋਕ ਚਲੇ ਵੀ ਗਏ ਤੇ ਬਹੁਤ ਸਾਰੇ ਇੱਥੇ ਪਾਕਿਸਤਾਨ ਨੂੰ ਆ ਵੀ ਗਏ।
ਹੂੰ।
ਤੇ ਜਿਹੜੇ ਨੇੜੇ ਤੇੜੇ ਦੇ ਬਹੁਤ ਸਾਰੇ ਘਰਾਂ ਦੇ ਵਿੱਚ ਹਜੇ ਵੀ ਜੇ ਫੋਲਾ ਫਾਲੀ ਕੀਤੀ ਜਾਵੇ, ਕੰਧਾਂ ਦੇਖੀਆਂ ਜਾਣ ਤਾਂ ਹੋ ਸਕਦਾ ਵੀ ਇੱਥੋਂ ਨਿੱਕੀਆਂ ਗਈ ਆਹ ਇਹੋ ਜਿਹੀਆਂ ਇੱਟਾਂ ਦੇ ਨਾਲ ਬਣੇ ਹੋਏ ਘਰ ਹੋਣਗੇ।
ਅੱਛਾ। ਹੂੰ। ਹੂੰ
ਇਹਨੂੰ ਲਖੌਰੀ ਇੱਟਾਂ ਵੀ ਕਹਿੰਦੇ ਆ, ਬਾਦਸ਼ਾਹੀ ਇੱਟਾਂ ਵੀ ਕਹਿੰਦੇ ਆ।
ਭਦੌੜੀ ਬੈਠ ਗਏ।
ਭਦੌੜੀ ਇੱਟ ਆਪਣੇ ਏਰੀਏ 'ਚ ਨੇੜੇ ਭੱਠਾ ਕਰਕੇ ਆਪਾਂ ਨੂੰ ਆਪਣੀ ਸਥਾਨਕ ਭਾਸ਼ਾ 'ਚ ਭਦੌੜ ਮਸ਼ਹੂਰ ਹੋ ਗਿਆ।
ਹਾਂ, ਅੱਛਾ ਅੱਛਾ ਅੱਛਾ।
ਉੱਥੇ ਭੱਠਾ ਸੀ ਨਿੱਕੀ ਇੱਟ ਦਾ। ਆਮ ਇਹ ਬਾਦਸ਼ਾਹੀ ਇੱਟ ਕਹਿੰਦੇ ਆ ਕਿਉਂਕਿ ਬਾਦਸ਼ਾਹਾਂ ਦੇ ਘਰਾਂ ਨੂੰ ਲੱਗਦੀ ਸੀ, ਮਾੜਾ ਬੰਦਾ ਕਿੱਥੋਂ ਲਾ ਲੂ ਯਾਰ।
ਮਾੜਾ ਬੰਦਾ ਲਾ ਨਹੀਂ ਸਕਦਾ ਮਾੜਾ।
ਹਾਂ, ਇਹ ਇਸ ਕਰਕੇ ਬਾਦਸ਼ਾਹਾਂ ਦੇ।
ਆਪਾਂ ਇਹ ਇਹ ਨਾ ਮੈਂ ਤੁਹਾਨੂੰ ਇਹਦਾ ਇਹਦਾ ਅੱਜ ਦਾ ਅੱਜ ਦੀ ਇਹਦਾ ਅੱਜ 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 ਮੈਂ ਹਰਭੇਜ ਮੈਂ ਇਹਦੀ ਦਰਸ਼ਕਾਂ ਨੂੰ ਇੱਕ ਚੀਜ਼ ਦੱਸਣੀ ਚਾਹੁੰਦਾ ਜਿਹੜੀ ਅੱਜ ਇਹ ਘੜਾਮ ਪਿੰਡ ਦੇ ਵਿੱਚ ਨਾ, ਜਦੋਂ ਤੁਸੀਂ ਨਾ ਘੜਾਮ ਪਿੰਡ ਨੂੰ ਵੜਨਾ ਸਟਾਰਟ ਕਰੋਗੇ ਪਟਿਆਲੇ ਵਾਲੇ ਪਾਸਿਓਂ, ਜੰਗਲ ਜਿਹੇ ਵਾਲੇ ਪਾਸਿਓਂ, ਤਾਂ ਤੁਹਾਨੂੰ ਨਾ ਦਿਖਾਈ ਦੇਊਗਾ ਇੱਕ ਚਾਲੀ ਪੰਜਾਹ ਫੁੱਟ ਉੱਚਾ ਇੱਕ ਪਹਾੜ ਦਿਖਾਈ ਦੇਊਗਾ।
ਆਜੋ ਇੱਧਰ ਤੁਰ ਕੇ ਇੱਧਰ ਦੇਖੀਏ। ਹਾਂ ਹੂੰ ਇੱਥੇ ਆ ਥੇ
ਮਤਲਬ ਹਾਂ ਥੇ ਥੇ ਦਿਖਾਈ ਦੇਊਗੀ। ਉਹ ਥੇ ਇੱਕ ਪਾਸਿਓਂ ਮਿੱਟੀ ਦੀ ਆ, ਕੱਚੀ ਦੀ, ਮਤਲਬ ਉਹ ਪਹਿਲਾਂ ਕੱਚੀ ਮਿੱਟੀ ਦਾ ਕਿਲ੍ਹਾ ਸੀ ਇਹਦਾ ਮਤਲਬ ਇਹ ਹਨਾ।
ਹੂੰ ਹੂੰ ਜੀ, ਸਹੀ ਹੈ, ਸਹੀ ਹੈ। ਹੂੰ
ਫਿਰ ਉਸ ਤੋਂ ਬਾਅਦ ਉਹ ਢਾਹਿ ਕੇ ਉਹਦੇ ਉੱਪਰ ਹੋਰ ਕਿਲ੍ਹਾ ਬਣ ਗਿਆ।
ਅਸਲ 'ਚ ਨਾ ਕੱਚੇ ਕਿਲੇ ਹੋਣ ਦਾ ਵੀ ਕਾਰਨ ਸੀਗਾ।
ਹੂੰ ਹੂੰ
ਜਿਵੇਂ ਹੁਣ ਆ ਕੰਧ ਆ, ਕੰਧ ਦੇ ਵਿੱਚ ਗੋਲਾ ਵੱਜਿਆ ਸਿੱਧਾ ਨੇ ਕੰਧ ਢਾਹ ਦੇਣੀ ਆ।
ਹੂੰ
ਇਹਦੇ ਜੇ ਬਾਹਰਲੇ ਪਾਸੇ ਮਿੱਟੀ ਦੀ ਢੇਰੀ ਲੱਗੀ ਆ ਟੇਢੀ, ਗੋਲਾ ਵੱਜੂਗਾ ਉਹਦੇ ਵਿੱਚ, ਉਹ ਵਿੱਚ ਮਿੱਟੀ ਤੇ ਧੱਸ ਜੂਗਾ, ਆਹ ਕੰਧ ਉਵੇਂ ਖੜੀ ਰਹੂਗੀ।
ਹੂੰ ਹੂੰ
ਬਾਹਰਲੇ ਪਾਸੋਂ ਕਈ ਵਾਰੀ ਕੱਚਾ ਸ਼ੋਅ ਹੁੰਦਾ ਸੀ, ਜਿਵੇਂ ਭਰਤਪੁਰ ਰਾਜਸਥਾਨ 'ਚ ਜਾਟਾਂ ਦਾ ਕਿਲ੍ਹਾ ਵਾ, ਉਹਦੇ ਬਾਹਰ ਉਹਨੇ ਮਿੱਟੀ ਭਰੀ ਸੀਗੀ।
ਹੂੰ ਹੂੰ ਬਠਿੰਡੇ ਵਾਲਾ ਕਿਲ੍ਹਾ ਮੈਂ ਕਹਿਣ ਲੱਗਿਆ ਸੀ।
ਜਿਵੇਂ ਬਠਿੰਡੇ ਦਾ ਕਿਲ੍ਹਾ ਦੇਖੋਗੇ, ਹਾਂ, ਉਹ 'ਚ ਮਿੱਟੀ ਨਜ਼ਰ ਆਊਗੀ ਤੁਹਾਨੂੰ ਵੀ ਜਦੋਂ ਗੋਲਾ ਬਾਹਰੋਂ ਆਵੇ ਵਿੱਚ ਧੱਸ ਜੇ, ਉਹ ਤੇ ਇੰਨੀ ਪਾਵਰ ਨਹੀਂ ਰਹਿਣੀ ਉਹ ਗੋਲੇ ਦੀ।
ਹਾਂ ਹਾਂ ਹਾਂ, ਸਮਝ ਗਿਆ।
ਬਠਿੰਡੇ ਨੂੰ ਕਹਿੰਦੇ ਰਹੇ ਸੀ ਤਬਰਹੁੰਡ, ਮੁਹੰਮਦ ਗੌਰੀ ਦੇ ਵੇਲੇ।
ਹੂੰ
ਉਹ ਪ੍ਰਿਥਵੀ ਰਾਜ ਚੌਹਾਨ ਦੇ ਰਾਜ ਦੇ ਅਧੀਨ ਹੁੰਦਾ ਸੀ ਬਠਿੰਡੇ ਵਾਲਾ ਕਿਲ੍ਹਾ, ਜੇ ਗੱਲ ਚੱਲ ਪਈ ਮੈਂ ਦੱਸ ਦਿਆਂ।
ਹੂੰ
ਤੇ ਅਜਮੇਰ ਦੇ ਅਧੀਨ ਸੀ, ਪ੍ਰਿਥਵੀ ਰਾਜ ਚੌਹਾਨ ਦਾ ਰਾਜ ਅਜਮੇਰ 'ਚ ਸੀ, ਰਾਜਸਥਾਨ। ਤੇ ਇੱਥੇ ਫਿਰ ਮੁਹੰਮਦ ਗੌਰੀ ਨੇ ਵੀ ਕਬਜ਼ਾ ਕਰ ਲਿਆ ਸੀ ਬਠਿੰਡੇ ਵਾਲੇ ਕਿਲ੍ਹੇ ਤੇ। ਮਤਲਬ ਇਹ ਮੇਨ ਗਤੀਵਿਧੀਆਂ ਦਾ ਕੇਂਦਰ ਰਿਹਾ, ਲੜਾਈਆਂ ਪੜਾਈਆਂ ਕਬਜ਼ੇ ਇੱਥੇ ਹੁੰਦੇ ਰਹੇ ਆ।
ਪਰ ਪਹਿਲਾਂ ਇਹਦਾ ਹਿਸਟਰੀ ਨਾਲ ਸੰਬੰਧ ਆ ਗਿਆ ਹਰਭੇਜ ਕੇ ਸ਼੍ਰੀ ਰਾਮਚੰਦਰ ਜੀ ਨਾਲ, ਉਹਨਾਂ ਦੇ ਨਾਨਕੇ ਸੀ।
ਸ਼੍ਰੀ ਰਾਮਚੰਦਰ ਜੀ ਨਾਲ ਉਹ ਦੱਸਤਾ ਵੀ ਨਾਨਕੇ ਸੀ ਇੱਥੇ।
ਉਸ ਤੋਂ ਅੱਗੇ ਇਹਦਾ ਆ ਗਿਆ ਗੁਲਾਮ ਵੰਸ਼, ਇੱਥੋਂ ਸਟਾਰਟ ਮੁਹੰਮਦ ਗੌਰੀ।
ਨਹੀਂ, ਮੁਹੰਮਦ ਗੌਰੀ ਮੁਹੰਮਦ ਗੌਰੀ ਜਦੋਂ ਉਹਨੇ ਪ੍ਰਿਥਵੀ ਰਾਜ ਚੌਹਾਨ ਨੂੰ ਗਿਆਰਾਂ ਸੌ ਬਾਨਵੇਂ ਦੀ ਲੜਾਈ 'ਚ ਹਰਾਇਆ, ਤਰਾਇਨ ਦੀ ਲੜਾਈ।
ਹੂੰ
ਪ੍ਰਿਥਵੀ ਰਾਜ ਚੌਹਾਨ ਹਿੰਦ ਦਾ ਸਮਰਾਟ ਸੀ, ਮਹਾਨ ਰਾਜਾ ਸੀ।
ਹੂੰ ਹੂੰ
ਤੇ ਉਹਨੂੰ ਹਰਾਉਣ ਤੋਂ ਬਾਅਦ ਨਾ ਇੱਕ ਹੋਰ ਵੀ ਦੱਸਿਆ ਜਾਂਦਾ, ਉਹਨੇ ਰਾਜ ਭਾਗ ਜਿਹੜਾ ਅਜਮੇਰ ਦਾ ਸੀ ਨਾ, ਕਿਸੇ ਮੁਸਲਮ ਭਾਈਚਾਰੇ ਨੂੰ ਨਹੀਂ ਦਿੱਤਾ।
ਹੂੰ ਹੂੰ
ਉਹਦੇ ਦਾ ਆਪਦੇ ਦਾ ਮੁੰਡਾ ਹੈ ਨਹੀਂ ਸੀਗਾ, ਭਤੀਜਾ ਹੀ ਸੀ ਉਹਦੇ ਕੋਲੇ।
ਹੂੰ
ਉਹਨੇ ਕਿਸੇ ਹੋਰ ਮੁਸਲਮਾਨ ਨੂੰ ਨਹੀਂ ਰਾਜ ਦਿੱਤਾ, ਉਹਦੇ ਰਿਸ਼ਤੇਦਾਰ ਨੂੰ ਹੀ ਰਾਜ ਦਿੱਤਾ ਸੀਗਾ।
ਅੱਛਾ। ਹੂੰ
ਤੇ ਇੱਕ ਹੋਰ ਖਾਸ ਗੱਲ ਹੁੰਦੀ ਸੀ, ਜਦੋਂ ਵੀ ਉਹਦਾ ਰਾਜ ਭਾਗ ਕਿਸੇ ਰਾਜ ਦਾ ਖਤਮ ਹੋ ਜਾਂਦਾ ਸੀਗਾ, ਜਿਹੜੇ ਮੰਤਰੀ ਸੰਤਰੀ ਹੁੰਦੇ ਸੀ, ਜੇ ਹਿੰਦੂ ਆ ਤਾਂ ਹਿੰਦੂ ਹੀ ਰਹਿੰਦੇ ਸੀ, ਮੁਸਲਮਾਨ ਆ ਤਾਂ ਮੁਸਲਮਾਨ ਹੀ ਰਹਿੰਦੇ ਸੀ।
ਹੂੰ
ਉਹ ਥੱਲੇ ਵਾਲਾ ਢਾਂਚਾ ਨਹੀਂ ਸੀ ਬਦਲਦੇ।
ਅੱਛਾ।
ਜਿਵੇਂ ਹੁਣ ਕੈਪਟਨ ਬਦਲ ਗਿਆ, ਭਗਵੰਤ ਮਾਨ ਆ ਗਿਆ, ਚੰਨੀ ਆ ਗਿਆ, ਅਫਸਰ ਉਹੀ ਆ।
ਹੂੰ ਹਾਂ, ਪਰ ਅਫਸਰ ਉਹੀ ਆ।
ਇਹ ਉਦੋਂ ਤੋਂ ਹੀ ਚੱਲਿਆ ਆਉਂਦਾ, ਅਫਸਰ ਨਹੀਂ ਸੀ ਬਦਲਦੇ।
ਹਾਂ, ਅਫਸਰ ਉਹੀ ਰਹਿੰਦੇ ਆ।
ਜਿਵੇਂ ਸ਼ਾਹਜਹਾਂ ਦੇ ਵੇਲੇ ਟੋਡਰਮੱਲ ਇੱਕ ਸ਼ਾਹਜਹਾਂ ਵੇਲੇ ਹੋਇਆ, ਅਕਬਰ ਵੇਲੇ ਹੋਇਆ, ਉਹ ਵੀ ਸ਼ਾਹਜਹਾਂ ਸੀ।
ਹੂੰ ਹੂੰ
ਇੱਕ ਟੋਡਰਮੱਲ ਜੀ ਜਿਹੜੇ ਆਪਣੇ ਜਿਨ੍ਹਾਂ ਨੇ ਸਿੱਖ ਇਤਿਹਾਸ ਨਾਲ ਜੁੜੇ, ਇਹ ਦੋ ਟੋਡਰਮੱਲ ਹੋਏ ਆ, ਉਹ ਹਿੰਦੂ ਰਾਜੇ ਸੀਗੇ।
ਠੀਕ। ਹੂੰ
ਔਰੰਗਜ਼ੇਬ ਵੇਲੇ ਵੀ ਜਿਹੜੇ ਮੇਨ ਸਿਪਾਹੀ ਸੀ ਜਾਂ ਰਿਆਸਤਾਂ ਸੀ, ਉਹ ਮੇਨ ਹਿੰਦੂ ਸੀਗੇ।
ਹੂੰ ਹੂੰ
ਮੁਸਲਮਾਨਾਂ ਵਾਲੇ ਪਾਸੇ ਵੀ ਕਈ ਵਾਰੀ ਹਿੰਦੂ ਹੁੰਦੇ ਸੀਗੇ ਤੇ ਸਿੱਖ ਕਹਿ ਸਕਦੇ ਹਿੰਦੂਆਂ ਵਾਲੇ ਪਾਸੇ ਕਈ ਵਾਰ ਮੁਸਲਮਾਨ ਜਰਨੈਲ ਹੁੰਦੇ ਸੀ ਰਾਣਾ ਸਾਂਗਾ ਵੇਲੇ।
ਉਹ ਮੁਸਲਮਾਨ ਜਰਨੈਲ ਸੀ ਉਹਨਾਂ ਦੇ।
ਹਰਪ੍ਰੀਤ, ਇਹਦੀ ਇਹਦੀ ਇੱਕ ਤਬਾਹੀ ਦੀ ਜਿਹੜੀ ਮਤਲਬ ਇਹਦੇ ਇਹਨੂੰ ਇਹਦੇ ਢਹਿਣ ਦਾ ਕਾਰਨ ਸਮਾਂ ਬਣਿਆ ਜਾਂ ਇਹਨੇ ਹਿਸਟਰੀ ਦੀ ਕੋਈ ਲੜਾਈ ਵੀ ਦੇਖੀ ਆ ਇਸ ਜਗ੍ਹਾ ਨੇ, ਘੜਾਮ ਪਿੰਡ ਵਾਲੇ ਨੇ?
ਹੂੰ ਲੜਾਈ ਇਹਨੇ ਦੇਖੀ ਆ।
ਹੂੰ
Banda Singh bahadur ਆਇਆ ਦਸਵੇਂ ਪਾਤਸ਼ਾਹ ਤੋਂ ਕਹਿ ਲਓ ਕਿ ਥਾਪੜਾ ਲੈ ਕੇ, ਸੋਨੀਪਤ, ਸਮਾਣਾ, ਸਰਹੰਦ, ਸਢੌਰਾ, ਸਰਹੰਦ।
ਹਾਂ ਹੂੰ
ਸਰਹੰਦ ਤੇ ਹਮਲਾ ਕਰਨ ਤੋਂ ਪਹਿਲਾਂ ਉਹਨੇ ਜਿਹੜੇ ਰਾਹ ਦੇ ਵਿੱਚ ਥਾਂ ਆਏ ਮੇਨ ਮੇਨ ਜਿੱਥੇ ਫੌਜੀ ਕੈਂਪ ਸੀਗੇ ਮੁਗਲਾਂ ਦੇ, ਵੀ ਆਸੇ ਪਾਸੇ ਸਾਰੇ ਖਤਮ ਕਰਤੇ।
ਹਾਂ ਅੱਛਾ
ਵੀ ਸਰਹੰਦ ਤੇ ਜਦੋਂ ਹਮਲਾ ਕਰੀਏ ਵੀ ਉਦੋਂ ਕੋਈ ਪਾਸਿਓਂ ਸਹਾਇਤਾ ਵੀ ਨਾ ਪਹੁੰਚ ਸਕੇ ਉਹਨੂੰ, ਵੀ ਇੰਨਾ ਕੁੱਟਣਾ ਸਰਹੰਦ ਨੂੰ।
ਅੱਛਾ, ਕਹਿਣ ਤੋਂ ਭਾਵ ਵੀ ਆਹ ਜਗ੍ਹਾ ਮੁਗਲਾਂ ਦਾ ਫੌਜੀ ਕੈਂਪ ਸੀਗਾ Banda Singh bahadur ਵੇਲੇ, ਤਾਂ Banda Singh bahadur ਇਹ ਤੇ ਹਮਲਾ ਕਰਦਾ।
ਕੈਂਪ ਸੀ, ਗੜ੍ਹ ਸੀ ਬਹਾਦਰ ਵੇਲੇ। ਇਹਨੂੰ ਕਰਦਾ ਤੇ ਢਾਉਂਦਾ ਵਾ, ਮਟਾ ਦਿੰਦਾ ਜਮਾਂ ਹੀ।
ਅੱਛਾ,
ਆ ਜਿਹੜੇ ਟੁੱਟ ਭੱਜਦਾ ਸਰ, ਇਹ Banda Singh bahadur ਵੇਲੇ ਦੀ ਦੱਸੀ ਜਾਂਦੀ ਆ ਵੀ ਉਦੋਂ ਹਮਲਾ ਹੋਇਆ ਸੀ, ਕਿਉਂਕਿ ਉਦੋਂ ਬਾਅਦ ਤਾਂ ਕੋਈ ਵੱਡੀ ਲੜਾਈ ਦਾ ਕਿਤੇ ਬੜਾ ਜ਼ਿਕਰ ਨਹੀਂ ਕਿਤੇ ਮਿਲਦਾ।
ਮਤਲਬ ਜਿਹੜਾ ਆਹ ਕਿਲ੍ਹਾ ਸਾਨੂੰ ਢਿਆ ਦਿਸਦਾ ਤਾਂ ਇਹ Banda Singh bahadur ਦੀਆਂ ਨਿਸ਼ਾਨੀਆਂ ਕਹਿ ਸਕਦੇ ਹਾਂ।
ਨਿਸ਼ਾਨੀਆਂ। ਹੁਣ ਇੱਥੇ ਸਵਾਲ ਆਊਗਾ ਯਾਰ Banda Singh bahadur ਨੇ ਨੁਕਸਾਨ ਕਿੰਨਾ ਕਰਤਾ, ਉਹਨਾਂ ਗੁੱਸਾ ਕਿੰਨਾ ਹੋਊਗਾ ਜਦੋਂ ਜਿਹਦੀ ਸਾਰੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਤਾ ਹੋਵੇ,
ਹੂੰ ਹੂੰ
ਤੇ ਉਦੋਂ ਗੁੱਸਾ ਤਾਂ ਫਿਰ ਹੋਣਾ ਬਣਦਾ ਹੀ ਆ ਨਾ। ਫਿਰ ਉਸ ਗੁੱਸੇ ਦੇ ਤਹਿਤ ਉਹ ਢਾਇਆ ਗਿਆ ਸਰਹੰਦ, ਸਾਰਾ ਢਾਇਆ ਗਿਆ, ਪਰ ਉਦੋਂ ਬਜ਼ੁਰਗ ਨੂੰ, ਔਰਤ ਨੂੰ ਤੇ ਮਾਸੂਮ ਬੱਚੇ ਨੂੰ ਕੁਛ ਨਹੀਂ ਆਖਿਆ ਗਿਆ, ਨਾ ਧਾਰਮਿਕ ਇਮਾਰਤ ਨੂੰ।
ਹਾਂ, ਇਹ ਇਹ ਤੁਸੀਂ ਦੋਨਾਂ ਧਰਮਾਂ ਵਾਲੇ ਪਾਸਿਓਂ ਜੇ ਆਪਾਂ ਮੁਸਲਮ ਹਿਸਟਰੀ ਵੀ ਪੜ੍ਹਦੇ ਹਾਂ ਤਾਂ ਉਹਦਾ ਕਿਸੇ ਵੀ ਥਾਂ ਤੇ ਜ਼ਿਕਰ ਨਹੀਂ ਆਉਂਦਾ ਕਿ Banda Singh bahadur ਨੇ ਕੋਈ ਜ਼ੁਲਮ ਕੀਤਾ।
ਚਲੋ ਹਾਂ, ਉੱਦਾਂ ਉਹਨੂੰ ਖੂਨ ਦਾ ਪਿਆਸਾ ਲਿਖਿਆ ਇੱਕ ਦੋ ਨੇ, ਪਰ ਉਹਦੇ ਵਿੱਚ ਇਹ ਨਹੀਂ ਜ਼ਿਕਰ ਮਿਲਦਾ ਵੀ ਉਹਨੇ ਬੱਚੇ ਨੂੰ ਮਾਰਿਆ, ਉਹਨੇ ਔਰਤ ਨੂੰ ਮਾਰਿਆ, ਉਹਨੇ ਬਜ਼ੁਰਗ ਨੂੰ ਮਾਰਿਆ, ਉਹਨੇ ਕਿਸੇ ਧਾਰਮਿਕ ਸਥਾਨ ਨੂੰ ਢਾਇਆ।
ਹੂੰ
ਜਿਵੇਂ ਸ਼ੇਖ ਅਹਿਮਦ ਸਰਹੰਦੀ, ਉਹਦਾ ਮਕਬਰਾ ਹਜੇ ਵੀ ਹੈਗਾ ਸਰਹੰਦ ਦੇ ਵਿੱਚ ਉਹਨਾਂ ਦਾ, ਉਹ ਮੁਸਲਮਾਨਾਂ ਦੇ ਪੱਖ ਤੋਂ ਇੱਕ ਸਤਿਕਾਰਤ ਸ਼ਖਸੀਅਤ ਆ, ਉਹ ਉਵੇਂ ਹੀ ਖੜਾ ਵਾ।
ਹੂੰ ਹੂੰ ਹਾਂ, ਤੇ ਆਪਾਂ ਜਦੋਂ ਸਰਹੰਦ ਜਾਂਦੇ ਹਾਂ ਤੇ ਉੱਥੇ ਇੱਕ ਮਸਜਿਦ ਆ ਬਹੁਤ ਵੱਡੀ ਉਹਨਾਂ ਦੀ, ਉਸ ਨੂੰ
ਮਸਜਿਦਾਂ ਹੈਗੀਆਂ, ਮਕਬਰੇ ਹੋ ਗਿਆ, ਗੁਰੂ ਚੇਲੇ ਦਾ ਮਕਬਰਾ ਕਹਿ ਦਿੰਦੇ ਆ, ਕੋਈ ਨੁਕਸਾਨ ਨੁਕਸਾਨ ਨਹੀਂ ਪਹੁੰਚਾਇਆ।
ਹਾਂ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਗਿਆ। ਹੂੰ
ਮਤਲਬ ਉਹ ਇੱਕ ਰਾਜਨੀਤਿਕ ਜਿਹੜੇ ਹੁਣ ਇਹ ਕਿਲ੍ਹਾ ਸੀਗਾ, ਕਿਲ੍ਹਾ ਰਾਜਨੀਤਿਕ ਤੌਰ ਤੇ ਉਹਨਾਂ ਦੀ ਮਦਦ ਕਰ ਸਕਦਾ ਸੀ, ਢਾਤਾ,
ਹੂੰ ਇਹ ਢਾਤਾ, ਇਹਨੂੰ ਤਬਾਹ ਕਰਤਾ।
ਤਬਾਹ ਕਰਤਾ।
ਅੱਛਾ, ਇਹ ਇਹ ਕਹਿਣ ਤੋਂ ਭਾਵ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਜਗ੍ਹਾ ਤੇ ਆਪਾਂ ਖੜੇ ਹਾਂ, ਹੋ ਸਕਦਾ ਕਿ ਇਸ ਜਗ੍ਹਾ ਤੇ Banda Singh bahadur ਨੇ ਖੜ ਕੇ ਜਕਾਰਾ ਬੁਲਾਇਆ ਹੋਵੇ ਆਖਰੀ, ਹਨਾ, ਉਧਰੋਂ ਹੇਠਾਂ ਫੌਜਾਂ ਖੜੀਆਂ ਹੋਣ ਜਿਨ੍ਹਾਂ ਨੇ ਉਹ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਹਨਾ, ਤਾਂ ਐਸ ਆ ਹਵਾ ਦੇ ਵਿੱਚ ਉਦੋਂ ਉਹ ਜਕਾਰਾ ਗੂੰਜਿਆ ਹੋਵੇ।
ਹਾਂ, ਆਖਿਆ ਹੋਵੇ, ਹਾਂ ਹਾਂ ਵੀ ਕਿਲ੍ਹਾ ਫਤਿਹ ਹੋ ਗਿਆ ਜੀ। ਹਾਂ
ਮੇਰਾ ਲੂਈ ਕੰਡਾ ਖੜਾ ਹੋ ਰਿਹਾ ਜਦੋਂ ਮੈਂ ਆ ਗੱਲ ਕਰ ਰਿਹਾ, ਹਨਾ, ਵੀ ਇਸ ਜਗ੍ਹਾ ਤੇ ਐਂ ਖੜੇ ਹੋਣਗੇ, ਐਡਾ ਭਰਮਾ ਜੁੱਸਾ, ਇਸ ਜਗ੍ਹਾ ਤੇ ਖੜਾ ਹੋਵੇ, ਹਨਾ?
ਹਾਂ, ਕੇਸਰੀ ਨਿਸ਼ਾਨ ਸਾਹਿਬ ਦੇ ਨਾਲ ਹੈ ਨਾ। ਹਾਂ, ਬਹੁਤ ਵੱਡੀ ਗੱਲ ਹੋਊ ਇਮੇਜਿਨ ਕਰਨਾ ਹਨਾ ਇੱਕ।
ਹਾਂ, ਵੀ ਆ ਆ ਜਿਹੜੀ ਇੱਕ ਮਿੱਟੀ ਦਾ ਆ ਕਣ ਆ, ਇਹਨਾਂ ਦੇ ਵਿੱਚ ਕੋਈ ਕਣ ਇਸ ਤਰ੍ਹਾਂ ਦਾ ਹੋ ਸਕਦਾ ਜਿਹੜਾ ਉਸ ਵਕਤ ਬਾਬਾ Banda Singh bahadur ਦੇ ਪਿੰਡੇ ਨੂੰ ਵੀ ਲੱਗਿਆ ਹੋਵੇ,
ਹਾਂ, ਲੱਗਿਆ ਹੋਵੇ, ਪੈਰ ਚਰ ਚਰਨਾਂ ਨੂੰ ਛੂਹਿਆ ਹੋਵੇ।
ਹਨਾ?
ਹਾਂ, ਇੱਥੇ ਮੈਂ ਇੱਕ ਹੋਰ ਵੀ ਗੱਲ ਦੱਸ ਦਿਆਂ, ਇਸ ਥਾਂ ਤੇ ਭੀਖਮ ਸ਼ਾਹ ਜੀ ਦੀ ਵੀ ਜਗ੍ਹਾ ਵਾ, ਇੱਥੇ ਕਿਤੇ ਨੇੜੇ ਹੀ ਜਗ੍ਹਾ ਵਾ।
ਹੂੰ ਅੱਛਾ। ਹੂੰ
ਤਾਂ ਉਹ ਸੂਫੀ ਸੰਤ ਹੋਏ ਆ, guru gobind singh ji ਮਹਾਰਾਜ ਉਹਨਾਂ ਨੂੰ ਮਿਲਣ ਆਏ ਸੀ ਇਸ ਥਾਂ ਤੇ।
ਹੂੰ
ਤਲਾਅ ਸੀ, ਬਾਹਰੋਂ ਬਾਹਰ ਗੁਰਦੁਆਰਾ ਸਾਹਿਬ ਵੀ ਬਣਿਆ, ਮੈਨੂੰ ਨਿਸ਼ਾਨ ਸਾਹਿਬ ਇੱਧਰਲੇ ਪਾਸੇ ਦੱਸ ਰਿਹਾ ਸੀ ਵੀ ਉਹ ਤਲਾਅ ਦੇ ਉੱਤੇ ਗੁਰੂ ਸਾਹਿਬ ਆਏ, ਉੱਥੋਂ ਸੁਨੇਹਾ ਘੱਲਿਆ ਵੀ ਭੀਖਣ ਸ਼ਾਹ ਵੀ ਲੈ ਹੁਣ ਅਸੀਂ ਆ ਗਏ ਆ।
ਜੀ।
ਵੀ ਉੱਥੇ ਫਿਰ ਜਾ ਕੇ ਪਰਿਵਾਰ ਸਮੇਤ ਭੀਖਣ ਸ਼ਾਹ ਜੀ ਉਹਨਾਂ ਨਾਲ ਗੁਰੂ ਸਾਹਿਬ ਦੀ ਵੀ ਮੁਲਾਕਾਤ ਹੋਈ ਸੀਗੀ।
ਹੂੰ
ਇਹ ਇਤਿਹਾਸਕ ਥਾਂ ਵਾ ਤੇ ਪਟਿਆਲਾ ਰਿਆਸਤ ਦੇ ਵਿੱਚ ਵੀ ਰਿਹਾ। ਆਹ ਦੁਬਾਰੇ ਨਿਰਮਾਣ ਹੋਇਆ
ਆ ਹਾਂ, ਮੈਂ ਐਂ ਕਹਿਣ ਲੱਗਿਆ ਸੀ ਥੋੜਾ ਜਿਹਾ, ਮੇਰੇ ਆ ਜਿਹੜੀ ਔਰਲੇ ਪਾਸੇ ਦੀ ਕੰਧ ਆ, ਇਹ ਪੁਰਾਤੱਤਵ ਵਿਭਾਗ ਨੇ ਕੋਸ਼ਿਸ਼ ਕੀਤੀ ਆ ਸਾਂਭਣ ਦੀ,
ਸਾਂਭਣ ਦੀ, ਜਾਂ ਉਹ ਹੋ ਸਕਦਾ ਇੱਥੋਂ ਦੇ ਵਸਨੀਕਾਂ ਨੇ ਕਰਤੀ ਹੋਵੇ
ਜਿਨ ਨਹੀਂ ਪੁਰਾਤੱਤਵ ਵਿਭਾਗ ਨੇ ਹੀ ਕੀਤੀ ਲੱਗਦੀ ਆ, ਜਿਹੜੇ ਹਿਸਾਬ ਦੀ ਚਣਾਈ ਹੋਈ ਆ। ਨਹੀਂ ਆਪਣੇ ਵਾਲੇ ਤਾਂ ਪੱਕੀਆਂ ਇੱਟਾਂ ਨਾ ਕਰ ਦਿੰਦੇ ਆ।
ਪੱਕੀਆਂ। ਇੱਕ ਨਾ ਹੋਰ ਵੀ ਗੱਲ ਆ, ਇਹ ਮਹਾਰਾਜਾ ਕਰਮ ਸਿੰਘ ਹੋਇਆ ਪਟਿਆਲੇ ਵਾਲੇ, ਉਹਨਾਂ ਨੇ ਇਸ ਪੁਰਾਣਾ ਕਿਲ੍ਹਾ ਨੂੰ ਉਹਦੇ ਥਾਵਾਂ ਦੇ ਉੱਤੇ ਨਵਾਂ ਕਿਲ੍ਹਾ ਵੀ ਉਸਾਰਿਆ ਸੀਗਾ।
ਹੂੰ ਹੂੰ
ਹੋ ਸਕਦਾ ਉਹਦੀਆਂ ਨਿਉਆਂ ਹੋਣ, ਕਿਉਂਕਿ ਮਿੱਟੀ ਭਰੀ ਗਈ ਹੈ, ਮਿੱਟੀ ਦੇ ਨਾਲ ਚਣਾਈ ਹੋਈ।
ਹੂੰ
ਜੇ ਪੁਰਾਤਨ ਵਿਭਾਗ ਦੀ ਕੀਤੀ ਹੁੰਦੀ ਚਣਾਈ, ਹੋ ਸਕਦਾ ਚੂਨੇ ਨਾਲ ਕੀਤੀ ਹੁੰਦੀ।
ਉਹ ਉਹ ਚੂਨੇ ਨਾ ਕਰਦੇ, ਉਹ ਚੂਨੇ ਨਾ ਕਰਦੇ।
ਹਾਂ, ਕਿਉਂਕਿ ਮਿੱਟੀ ਦੀ ਚਣਾਈ ਆ ਤਾਂ ਯਕੀਨਨ ਉਸ ਵੇਲੇ ਦੀ ਹੋਈ ਆ। ਯਾਰ ਕਿੰਨੇ ਹਜ਼ਾਰਾਂ ਇੱਟ ਲੱਗ ਜਾਂਦੀ ਹੋਊਗੀ।
ਯਾਰ ਮੈਂ ਤਾਂ ਐਂ ਸੋਚਦਾ ਵੀ ਇਹ ਘੱਟੋ ਘੱਟ ਘੱਟ ਤੋਂ ਘੱਟ ਨਾ ਇਹ ਇੱਕ ਪਹਾੜ ਦਿਸਦਾ ਦੂਰੋਂ, ਗੱਡੀ ਚੜ੍ਹਦੀ ਵੀ ਦੱਸਦੀ ਆ।
ਹਾਂ, ਹੂੰ,
ਯਾਰ ਇੰਨਾ ਮਿੱਟ ਕਿਵੇਂ ਢੋਇਆ ਗੱਡਿਆਂ ਵਾਲੇ ਜ਼ਮਾਨੇ ਦੇ ਵਿੱਚ, ਇੰਨਾ ਮਿੱਟ ਕਿੱਥੋਂ ਢੋਇਆ, ਕੌਣ ਢੋਂਦਾ ਸੀ?
ਸਹੀ ਆ। ਕੋ ਰਾਮ ਜਿਹੜਾ ਮੈਂ ਆਖਿਆ ਸੀ, ਕੋ ਰਾਮ ਦਾ ਮਤਲਬ ਹੁੰਦਾ ਵਾ ਰਾਮ ਦੀ ਪਹਾੜੀ, ਕੋ ਦਾ ਅਰਥ ਹੁੰਦਾ ਪਹਾੜੀ।
ਹੂੰ ਹੂੰ ਅੱਛਾ।
ਇੱਕ ਹੋਰ ਵੀ ਗੱਲ ਆ, ਜੇ ਮਾਤਾ ਕੌਸ਼ੱਲਿਆ ਇੱਥੋਂ ਦੀ ਸੀ, ਅੱਗੇ ਜਨਮ ਬੱਚਿਆਂ ਦੇ ਨਾਨਕੇ ਨਹੀਂ ਸੀ ਹੁੰਦੇ, ਹੁਣ ਵੀ ਹੁੰਦੇ ਹੀ ਆ ਪਹਿਲੇ ਬੱਚੇ ਦਾ, ਤੇ ਰਾਮਚੰਦਰ ਜੀ ਵੱਡੇ ਸੀ, ਫਿਰ ਆਪਣੇ ਹੋਏ ਬੰਦੇ ਲਿਆ, ਆਪਣੇ ਆਪਣੇ ਪੰਜਾਬੀ ਹੋਏ, ਫਿਰ ਆਪਣੀ ਨੇੜਤਾ ਵੱਧ ਆ,
ਹੂੰ ਹਾਂ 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 ਫਿਰ ਉਸ ਹਿਸਾਬ ਨਾਲ ਉਹ ਵੀ ਪੰਜਾਬੀ ਹੋਏ। ਫਿਰ ਸ਼੍ਰੀ ਰਾਮਚੰਦਰ ਜੀ ਵੀ ਫਿਰ ਮਤਲਬ ਆਪਣਾ ਜ਼ਿਆਦਾ ਵੱਡਾ ਰਿਸ਼ਤਾ ਬਣਦਾ ਉਹਨਾਂ ਨਾਲ।
ਆਪਣੀ ਨੇੜਤਾ ਵੱਧ ਬਣਦੀ ਆ, ਉਹ ਤਾਂ ਐਵੇਂ ਕਬਜ਼ਾ ਕਰੀ ਜਾਂਦੇ ਆ। ਤੇ ਇਹ ਵੀ ਇਹ ਵੀ ਹੋ ਸਕਦਾ ਸਤਿਕਾਰ ਦਾ ਪਾਤਰ ਨੇ
ਜਮਾਂ ਸਹੀ ਗੱਲ ਆ। ਉਹਨਾਂ ਦਾ ਸ਼੍ਰੀ ਸ਼੍ਰੀ ਰਾਮ ਚੰਦਰ ਜੀ ਦੇ ਇਹ ਨਾਨਕੇ ਘਰ ਕਹਿ ਸਕਦੇ ਆਪਾਂ ਖੜੇ ਆ, ਉਹਨਾਂ ਦੇ ਨਾਨਕੇ ਘਰ ਖੜੇ ਆ।
ਨਾਨਕੇ ਆ। ਹਾਂ ਹਾਂ,
ਹਾਂ, ਇਹ ਇੰਨਾ ਤਾਂ ਜ਼ਰੂਰ ਹੋਇਆ ਹੋਊ, ਚਲੋ ਜੇ ਜਨਮ ਨਾ ਹੋਇਆ ਤਾਂ ਉਹ ਉਹ ਖੇਡਦੇ ਤਾਂ ਹੋਣਗੇ ਨਾ ਇੱਥੇ ਆਪਦੇ ਨਾਨਕਿਆਂ ਦੇ ਘਰੇ।
ਗੇੜਾ ਤਾਂ ਮਾਰਿਆ ਹੀ ਹੋਊ, ਆਈ ਹੁਣ।
ਅਕਸਰ ਜਵਾਕ ਆਉਂਦਾ ਹੀ ਆ ਛੁੱਟੀਆਂ ਛੱਟੀਆਂ 'ਚ, ਹਨਾ?
ਹੂੰ, ਬਿਲਕੁਲ ਬਿਲਕੁਲ।
ਹੂੰ
ਹਾਂ, ਅੱਗੇ ਅੱਗੇ ਕਿਉਂਕਿ ਗਾਂਹ ਦੇਸ਼ ਸੀ ਜਿਹੜਾ, ਜਿਹੜੀ ਕਕਈ ਮਾਤਾ ਦਾ ਜ਼ਿਕਰ ਕਰਦਾ ਮੈਂ, ਰਾਮਚੰਦਰ ਜੀ ਦੀ ਮਤਰੇਈ ਮਾਂ, ਉਹ ਗਾਂਹ ਕਸ਼ਮੀਰ ਵਾਲੇ ਪਾਸੇ ਸੀ, ਉੱਧਰ ਰਾਜ ਹੁੰਦਾ ਉਹਨਾਂ ਦੇ ਪਿਓ ਦਾ, ਕਿਉਂਕਿ ਉਹ ਸਾਰਾ ਪੰਜਾਬ ਹੀ ਸੀ ਉਦੋਂ।
ਹੂੰ ਜੀ। ਹੂੰ ਹੂੰ ਹੂੰ
ਉਹ ਸਫ਼ਰ ਦੇ ਦਰਮਿਆਨ ਜਾਂਦੇ ਹੁੰਦੇ ਸੀ ਉੱਧਰ ਨੂੰ ਸਾਰੇ, ਕਸ਼ਮੀਰ ਦੇ ਵਿੱਚ ਵੀ ਜਿਵੇਂ ਨਾਮ ਮੰਦਰ ਭੁੱਲ ਗਿਆ, ਕਸ਼ਮੀਰ ਅਵੰਤੀਪੁਰਮ ਤੇ ਸ਼ਾਇਦ ਉਰਲੇ ਪਾਸੇ ਮੰਦਰ ਆ, ਮੈਂ ਵੀਡੀਓ ਵੀ ਪਾਈ ਆ ਉਹਦੀ, ਉੱਥੇ ਉਹਨਾਂ ਗਏ ਆ।
ਹੂੰ ਹਾਂ ਹੂੰ
ਉਹ ਤੁਰਦਾ ਮਤਲਬ ਉਹਨਾਂ ਦੀ ਜ਼ਿਆਦਾਤਰ ਗਤੀਵਿਧੀ ਦਾ ਕੇਂਦਰ ਇਹ ਸਥਾਨ ਰਿਹਾ,
ਹੂੰ ਸ਼੍ਰੀ ਰਾਮਚੰਦਰ ਜੀ ਦੇ ਪਰਿਵਾਰ ਦਾ।
ਪਰਿਵਾਰ ਦਾ ਇਹ ਰਿਹਾ। ਮਹਾਭਾਰਤ ਦਾ ਵੀ ਸੰਬੰਧ ਇਸ ਸਥਾਨ ਨਾਲ ਜ਼ਿਆਦਾ ਰਿਹਾ।
ਹੂੰ
ਜਿਵੇਂ ਇੱਕ ਸਥਾਨ ਮਿਲਦਾ ਲਸੋਈ ਹੈਗਾ ਵਾ, ਉਹ ਵੀ ਸ਼ਾਇਦ ਹੈ ਰਾੜਾ ਸਾਹਿਬ ਵਾਲਾ, ਉੱਥੇ ਲਸੋਈ ਪਿੰਡ ਆ, ਪਵਿੱਤਰ ਲਸੋਈ ਜਿੱਥੋਂ ਦਾ ਕਲਾਕਾਰ ਆ।
ਹੂੰ ਹਾਂ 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 ਹੂੰ ਹਾਂ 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 ਹਾਂ
ਉੱਥੇ ਇਹ ਦੱਸਦੇ ਵੀ ਪਾਂਡਵਾਂ ਦੀ ਉੱਥੇ ਰਸੋਈ ਹੁੰਦੀ ਸੀ, ਰਸੋਈ ਤੋਂ ਲਸੋਈ ਹੋਇਆ।
ਅੱਛਾ ਅੱਛਾ।
ਐ ਸੁਣ ਚ ਮਿਲ ਚ ਮਿਲਦਾ ਵਾ, ਪੁਖਤਾ ਸਬੂਤ ਤਾਂ ਹੁਣ ਸਮਾਂ ਹੋ ਗਿਆ ਕਿ ਹਨਾ, ਮਤਲਬ
ਹੂੰ ਆ ਆ ਆ ਦੇਖੀ, ਇਸ ਜਗ੍ਹਾ ਤੇ ਹਜੇ ਵੀ ਕੁਛ ਕੰਧਾਂ ਦੇ ਨੀਹਾਂ ਦੇ ਜਿਹੜੇ ਹੈਗੇ ਆ ਨਾ, ਉਹ ਬਚੇ ਹੋਏ ਆ।
ਨਿਉਆਂ ਨੇ ਬਚੇ ਹੋਏ ਆ।
ਆ ਨੀਹਾਂ ਸੀ, ਪਤਾ ਨਹੀਂ ਇਹ ਉਹਦੀ ਸਿਰ ਹੋਊਗਾ ਸ਼ਾਇਦ, ਹੋ ਸਕਦਾ ਛੱਤਾਂ ਦਾ ਹੋ ਸਕਦਾ।
ਹੂੰ ਬਿਲਕੁਲ ਬਿਲਕੁਲ। ਆ ਢਾਹ ਢੇਰੀ ਹੋਇਆ, ਸਾਰੀਆਂ ਰੋੜੀਆਂ ਨਜ਼ਰ ਆਉਣਗੀਆਂ।
ਹਾਂ
ਇੱਥੋਂ ਹੀ ਦੱਸਦੇ ਆ ਵੀ ਭਾਰਤ ਵਿੱਚ ਗੁਲਾਮ ਵੰਸ਼ ਦੀ ਨੀਂਹ ਰੱਖੀ ਗਈ ਸੀ।
ਹਾਂ
ਇਹ ਗੁਲਾਮ ਵੰਸ਼ ਵਾਲੇ ਕੁਤਬਦੀਨ ਐਬਕ ਦੀ ਮੈਂ ਗੱਲ ਕਰਾਂ, ਜਿਹਨੂੰ ਮੁਹੰਮਦ ਗੌਰੀ ਗੱਦੀ ਦੇ ਕੇ ਆਪ ਚਲੇ ਗਿਆ ਸੀ ਗਜ਼ਨੀ।
ਹਾਂ ਹੂੰ
ਇਹ ਜਿਹੜੇ ਗੁਲਾਮ ਸੀ ਨਾ ਬਾਈ, ਇਹ ਜਿਹੜੇ ਬਾਦਸ਼ਾਹ ਬਣੇ ਭਾਰਤ ਤੇ ਗੁਲਾਮਾਂ ਨੇ ਰਾਜ ਕੀਤਾ, ਇਹ ਅਸਲ 'ਚ ਸੀਗੇ ਤਾਂ ਇਹ ਤੁਰਕ ਪਰਿਵਾਰਾਂ ਦੇ ਅਮੀਰ ਮੁੰਡੇ, ਸਾਹਿਬਜ਼ਾਦੇ, ਜਵਾਕ।
ਹੂੰ ਹੂੰ
ਪਰ ਜਦੋਂ ਮੰਗੋਲਾਂ ਨੇ ਹਮਲਾ ਕੀਤਾ, ਉਹਨਾਂ ਨੂੰ ਸਾਰਿਆਂ ਨੂੰ ਫੜ ਲਿਆ ਤੇ ਗੁਲਾਮਾਂ ਵਾਂਗੂ ਵੇਚਿਆ।
ਹੂੰ ਅੱਛਾ।
ਮਤਲਬ ਬਾਦਸ਼ਾਹੀ ਤੁਹਾਡੇ ਖੂਨ ਚੋਂ ਖਤਮ ਨਹੀਂ ਹੁੰਦੀ, ਭਾਵੇਂ ਤੁਸੀਂ ਕਿਹੜੇ ਵੀ ਹਾਲਾਤਾਂ 'ਚ ਰਹੋ।
ਹੂੰ
ਉਹ ਵੇਚਿਆ, ਉਹ ਵੇਖਦੇ ਪਕਾਉਂਦੇ ਗਾਂਹ ਗਾਂਹ ਇੱਧਰ ਆ ਗਏ, ਗੌਰੀ ਕੋਲੇ ਚਲੇ ਗਿਆ। ਗੌਰੀ ਨੇ ਫਿਰ ਉਹਨੂੰ ਤਖਤ ਤੇ ਬਾਦਸ਼ਾਹ ਬਣਾ, ਮਤਲਬ ਉਹਦੀ ਕਾਬਲੀਅਤ ਸੀਗੀ, ਇੱਥੇ ਗੱਦੀ ਦੇ ਕੇ ਆਪ ਮੁੜ ਗਿਆ,
ਮਤਲਬ ਜਿਹੜਾ ਉਹ ਸ਼ਾਹੀ ਬਲੱਡ ਸੀ, ਅਖੀਰ ਨੂੰ ਫਿਰ ਸ਼ਾਹੀ ਹੋ ਗਿਆ।
ਸ਼ਾਹੀ ਫਿਰ ਬਣ ਗਿਆ। ਇਲਤੁਤਮਿਸ਼, ਰਜੀਆ ਸੁਲਤਾਨ, ਇਹ ਸਾਰੇ ਗੁਲਾਮ ਹੀ ਸੀਗੇ।
ਪਰ ਉਹ ਜਿਵੇਂ ਕਹਿੰਦੇ ਅਤੀਤ ਬੰਦੇ ਦਾ ਪਿੱਛਾ ਨਹੀਂ ਛੱਡਦਾ, ਤਾਂ ਉਹ ਜਿਹੜਾ ਕੁਛ ਸਮਾਂ ਉਹ ਗੁਲਾਮ ਰਹੇ, ਉਹ ਗੁਲਾਮ ਵੰਸ਼ ਵੀ ਉਹਨਾਂ ਦੇ ਨਾਲ ਜੁੜ ਗਿਆ ਜੋ, ਪਰ <coughs> ਜਿਹੜੇ ਉਹ ਸ਼ਾਹ ਸੀ, ਉਹ ਸ਼ਾਹ ਵੀ ਬਣ ਗਏ, ਹਨਾ?
ਨਹੀਂ ਛੱਡ ਜੁੜ ਗਿਆ, ਸ਼ਾਹ ਵੀ ਬਣ ਗਏ। ਹਾਂ, ਇਹ ਦੇਖ ਵੱਡੀਆਂ ਗੱਲਾਂ
ਹਾਂ, ਵੀ ਉਹਦਾ ਜਿਹੜਾ ਅਤੀਤ ਆ, ਉਹ ਉਹਦੇ ਨਾਲ ਗੁਲਾਮਾਂ ਵਾਲਾ ਵੀ ਜੁੜਿਆ ਰਹਿ ਗਿਆ ਤੇ ਸ਼ਾਹਾਂ ਵਾਲਾ ਵੀ ਜੁੜਿਆ ਰਹਿ ਗਿਆ।
ਯਾਰ। ਤੁਹਾਡੇ ਗੁਣ ਜਿਹੜੇ ਹੈਰੀਡਿਟੀ ਜਿਹਨੂੰ ਕਹਿੰਦੇ ਆ, ਜੋ ਮਗਰੋਂ ਤੁਹਾਡੇ ਜੀਨਸ ਚੱਲੇ ਆਉਂਦੇ ਆ, ਉਹ ਅਸਰ ਰੱਖਦੇ ਆ।
ਹਾਂ ਹੂੰ ਹੂੰ
ਉਹ ਬਾਅਦ ਹੁਣ ਇੰਨੇ ਗੁਲਾਮ ਸੀਗੇ, ਹੋਰ ਵੀ ਹੋਣਗੇ ਕੁਝ ਸੱਚੀ ਹੀ ਗੁਲਾਮ ਹੋਣਗੇ, ਪਹਿਲਾਂ ਉਹ ਵੀ ਬੱਚੀ ਸੀਗੇ, ਅਮੀਰ ਗਰੀਬ ਸਾਰਿਆਂ ਨੇ ਇੱਕ ਹੀ ਕਰਤੇ ਵੇਚਤੇ, ਪਰ ਜਿਹੜੇ ਸੀਗੇ ਤਕੜੇ ਉਹ ਬਾਦਸ਼ਾਹ ਬਣ ਗਏ।
ਹਾਂ, ਉਹਨਾਂ ਨੂੰ ਫਿਰ ਹਿਸਾਬ ਸੀਗਾ ਉਸ ਸ਼ਾਹੀ ਬਲੱਡ ਨੂੰ, ਉਹ ਫਿਰ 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 ਤਰੱਕੀ ਕਰਕੇ ਫਿਰ ਬਣ ਗਿਆ।
ਹਾਂ, ਉਹ ਬਣ ਗਏ। ਹਾਂ।
ਤੁਸੀਂ ਇਹ ਦੇਖੋ ਵੀ ਘੜਾਮ ਪਿੰਡ ਦੇ ਬਹੁਤ ਸਾਰੇ ਲੋਕ ਆ, ਕਿਉਂਕਿ ਮੈਂ ਇਉਂ ਕਹਿ ਰਿਹਾ, ਅਸਲ ਦੇ ਵਿੱਚ ਕਹਾਣੀ ਕੀ ਆ ਕਿ ਮੈਂ ਪਿਛਲੀ ਵਾਰ ਆਇਆ ਪਠਾਨ ਮਾਜਰੇ, ਤਾਂ ਇੱਥੋਂ ਦੀ ਲੰਘਿਆ, ਮੈਂ ਇੱਥੋਂ ਦੇ ਕੁਝ ਲੋਕਾਂ ਨੂੰ ਇੱਥੋਂ ਦੀ ਹਿਸਟਰੀ ਬਾਰੇ ਪੁੱਛਿਆ।
ਹੂੰ
ਉਹ ਜੋ ਗੱਲਾਂ ਹਰਭੇਜ ਤੁਸੀਂ ਦੱਸੀਆਂ ਨਾ, ਉਹਨਾਂ ਨੇ ਨਹੀਂ ਦੱਸੀਆਂ।
ਹਾਂਜੀ। ਅੱਛਾ,
ਮਤਲਬ ਕਹਿਣ ਤੋਂ ਭਾਵ ਇੱਥੋਂ ਦੇ ਲੋਕਲ ਲੋਕਾਂ ਨੂੰ ਜਿਹੜੇ ਇਸ ਥੇਹ ਦੇ ਆਲੇ ਦੁਆਲੇ ਵੱਸਦੇ ਆ, ਉਹਨਾਂ ਨੂੰ ਇਹਦੀ ਹਿਸਟਰੀ ਨਹੀਂ ਪਤਾ।
ਹੋ ਸਕਦਾ ਬਜ਼ੁਰਗਾਂ ਨੂੰ ਕੋਲੇ ਪਤਾ ਹੋਵੇ, ਪਰ ਬਜ਼ੁਰਗਾਂ ਨੂੰ ਲੋਕ ਬਹਿੰਦੇ ਘੱਟ ਆ ਯਾਰ।
ਹਾਂ, ਬਜ਼ੁਰਗਾਂ ਕੋਲੇ ਨੌਜਵਾਨ, ਹਾਂ ਬਜ਼ੁਰਗ।
ਹੁਣ ਮੈਂ ਵੀ ਤਾਂ ਬਜ਼ੁਰਗਾਂ ਕੋਲੇ ਬੈਠ ਕੇ ਪਤਾ ਲੱਗੀਆਂ ਗੱਲਾਂ, ਉਹ ਬਹਿੰਦੇ ਘੱਟ ਆ ਉਹਨਾਂ ਕੋਲੇ, ਅਸਲ ਸਾਰੀਆਂ ਗੱਲਾਂ ਹੀ ਉਹਨਾਂ ਕੋਲੇ ਆ।
ਆ ਆ ਆ ਮੈਨੂੰ ਐ ਲੱਗਦਾ ਕਿ ਅੱਜ ਜਿਵੇਂ ਸ਼ਾਇਦ ਛੱਤ ਹੋਵੇ, ਹਨਾ, ਛੱਤ ਹੋਵੇ ਜਾਂ ਫਰਸ਼ ਹੋਵੇ, ਹਨਾ।
ਆਹ ਦੇ ਇਹ ਪਲੇਟਫਾਰਮ ਆ ਕਿਸੇ ਚੀਜ਼ ਦਾ, ਕੋਈ ਕੁਛ ਨਾ ਕੁਛ। ਹਾਂ, ਉਹ ਬਣਾ ਤਣਾ ਹੀ ਉਵੇਂ ਡਿੱਗਿਆ ਵਾ।
ਹੂੰ, ਆਹ ਦੇਖ ਫਿੱਟ ਹੋਇਆ ਵਾ, ਜਾਂ ਤਾਂ ਇਹ ਕਹਿ ਲਓ ਵੀ ਐਵੇਂ ਕੰਧ ਡਿੱਗ ਪਈ ਆਹ, ਹਨਾ।
ਹਾਂ ਹੂੰ, ਕਿਉਂਕਿ ਮਿੱਟੀ ਵੀ ਚੀਕਣੀ ਲੱਗਦੀ ਆ
ਹੂੰ, ਆਹ ਦੇਖ ਵਿੱਚ ਇਹਦੇ ਕੁਛ ਘੜਿਆਂ ਦੇ ਠਿੱਕਰੀਆਂ ਜੀਆਂ ਮਿਲਦੀਆਂ ਵਿੱਚ ਇਹਦੇ, ਹਨਾ।
ਤੇ ਵੀ ਡਿੱਕਰੀਆਂ। ਹੂੰ, ਇਹ ਤਾਂ ਆਪਾਂ ਇੱਕ ਪਾਸਾ ਦੇਖਿਆ ਵਾ, ਆਪਾਂ ਮਾੜਾ ਜਿਹਾ ਇੱਧਰ ਨੂੰ ਦੇਖੀਏ ਕਰਨ ਰਾਜ ਇੱਧਰ
ਹਾਂ ਹਾਂ, ਇੱਕ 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 ਚੀਜ਼ ਹੋਰ ਚੰਗੀ ਲੱਗੀ ਮੈਨੂੰ ਇਸ ਚੀਜ਼ ਦੀ, ਚਲੋ ਇਹ ਢਹਿ ਗਿਆ, ਹਾਂ, ਵੀ ਇਸ ਪਿੰਡ ਦੇ ਲੋਕ ਕਿੰਨੇ ਚੰਗੇ ਆ ਤੇ ਕੋਈ ਕਬਜ਼ਾ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਹਨਾ।
ਵੀ ਇਹਨਾਂ ਨੇ ਪਿੰਡ ਵਾਲੇ ਸਾਂਭਿਆ ਹਨਾ। ਹਾਂ,
ਇਹਨੂੰ ਇਹ ਮਤਲਬ ਇੱਥੇ ਠੀਕ ਆ ਧਾਰਮਿਕ ਸਥਾਨ, ਇੱਥੇ ਗੁਰਦੁਆਰਾ ਸਾਹਿਬ ਨਿਸ਼ਾਨ ਲੱਗਿਆ ਵਾ,
ਨਿਸ਼ਾਨ ਸਾਹਿਬ ਵੀ ਮੰਦਰ ਬਣਾਇਆ, ਕੁਸ਼ਲਿਆ ਦੇਵੀ ਜੀ ਦਾ ਮੰਦਰ ਵੀ ਬਣਿਆ। ਆਹ ਦੇਖੋ ਉੱਤੇ ਲਿਖਿਆ ਮੰਦਰ ਮਾਤਾ ਕੁਸ਼ਲਿਆ ਦੇਵੀ ਜੀ,
ਹਾਂ, ਮਾਤਾ ਕੁਸ਼ਲਿਆ ਦੇਵੀ ਮੰਦਿਰ, ਪਰ ਉੱਤੇ ਜਿਹੜਾ ਨਿਸ਼ਾਨ ਸਾਹਿਬ ਆ ਉਹ ਲੱਗਿਆ ਹੋਇਆ।
ਨਿਸ਼ਾਨ ਸਾਹਿਬ ਵੀ ਲੱਗਿਆ, ਦੋ ਨਿਸ਼ਾਨ ਸਾਹਿਬ ਲੱਗੇ ਆ।
ਹਾਂ, ਮੈਂ ਮੈਨੂੰ
ਇਹਦਾ ਮਤਲਬ ਛੇਵੇਂ ਪਾਤਸ਼ਾਹ ਜੀ ਵੀ ਆਏ ਆ।
ਜਾਂ ਤਾਂ ਇਹ ਕਹਿ ਲਓ ਹਰਪੇਜ, ਜਾਂ ਫਿਰ ਇਹ ਕਹਿ ਲਓ ਵੀ ਬਾਬਾ Banda Singh bahadur ਦੇ ਨਾਲ ਨਾਲ ਸੰਬੰਧਿਤ ਰੱਖਦਾ ਕਰਕੇ ਜਗ੍ਹਾ, ਤੇ ਕੁਛ ਹਿਸਟਰੀ ਨੂੰ ਜਾਣਨ ਵਾਲੇ ਲੋਕਾਂ ਨੇ ਕੁਛ,
ਹਾਂ, ਹੋ ਬਿਲਕੁਲ, ਕਿਉਂਕਿ ਜੇ ਦੋ ਨਿਸ਼ਾਨ ਸਾਹਿਬ ਲੱਗੇ ਫਿਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦਾ ਕਰਕੇ ਉੱਥੇ ਜ਼ਿਆਦਾਤਰ ਦੋ ਲਾਉਂਦੇ ਜਿੱਥੇ ਛੇਵੇਂ ਪਾਤਸ਼ਾਹ ਜੀ ਆਏ ਆ।
ਹਾਂ ਹੋ ਸਕਦਾ। ਤੇ ਉਹ ਉਧਰਲੇ ਮਗਰਲੇ ਪਾਸੇ ਉਹ ਦੇਖੋ ਮੰਦਿਰ ਬਣਿਆ ਹੋਇਆ ਉਧਰ
ਹਾਂ, ਆ ਉਹ ਮੰਦਿਰ ਬਣਿਆ ਵਾ, ਇੱਥੇ ਮੰਦਿਰ ਵੀ ਹੈਗਾ, ਸ਼ਿਵ ਮੰਦਿਰ ਦਾ ਮਸ਼ਹੂਰ ਦੱਸਿਆ ਜਾਂਦਾ, ਕਿਉਂਕਿ ਪ੍ਰਾਚੀਨ ਇਲਾਕਾ ਇਹ, ਇਹ ਕੋਈ ਅੱਜ ਦਾ ਨਹੀਂ ਗਾ, ਇਹ ਪ੍ਰਾਚੀਨ ਥੇ।
ਜੀ। ਹਾਂ, ਹੂੰ,
ਆਹ ਦੇਖ ਲੈ, ਆਹ ਇੱਟਾਂ ਦੇਖ, ਆਹ ਦੇ ਆ ਚਣਾਈ ਉਵੇਂ ਪਈ ਆ,
ਆਹ ਦੇਖ ਇੱਥੋਂ, ਹਾਂ ਇੱਥੋਂ ਬੜਾ ਸਾਫ਼ ਪਤਾ ਲੱਗਦਾ ਦੇਖੋ, ਹਨਾ।
ਆ ਚਣਾਈ ਉਵੇਂ ਪਈ ਆ।
ਹੂੰ,
ਮੈਂ ਤਾਂ ਬੇਨਤੀ ਕਰੂੰਗਾ ਯਾਰ ਵੀ ਪਿੰਡ ਵਾਲਿਓ ਜਿੰਨਾ ਵੀ ਬਚ ਗਿਆ ਨਾ ਇਹ ਸਾਂਭ ਲਓ ਯਾਰ,
ਇਹ ਸਾਂਭ ਲਓ, ਇਹ ਹਿਸਟਰੀ ਆ ਬਹੁਤ ਵੱਡੀ।
ਤੁਹਾਡੀ ਪਹਿਚਾਣ ਆ ਇਹ।
ਇਹਦੀ ਮਿੱਟੀ ਦੇ ਜਰੇ ਜਰੇ ਦੇ ਵਿੱਚ ਨਾ
ਆਹ ਦੇਖੋ, ਆਹ ਆਹ ਦੇਖੋ ਯਾਰ, ਤੇ ਚਣਾਈਆਂ ਉਵੇਂ ਬਾਈ।
ਇੱਕ ਗੱਲ ਹੋਰ ਵੀ ਆ ਹਰਭੇਜ, ਆ ਜਿਹੜੀ ਚਣਾਈ ਆ ਨਾ ਇਹ ਲੈਵਲ ਦੇ ਹਿਸਾਬ ਨਾਲ ਐਵੇਂ ਜਾਂਦੀ ਆ, ਇਹਦਾ ਮਤਲਬ ਇਹ ਕਿਤੇ ਨਾ ਕਿਤੇ ਰਸਤਾ ਹੀ ਸੀਗਾ ਇਹ, ਹਨਾ।
ਹਾਂ ਹੂੰ, ਇੱਥੋਂ ਆ ਆ ਗੋਲਾਈ ਇੱਥੋਂ ਬਣਦੀ ਆ। ਹਾਂ,
ਤਾਂ ਇਹਦਾ ਮਤਲਬ ਇਹ ਰਸਤਾ ਹੀ ਸੀਗਾ ਐਵੇਂ ਐ ਐ, ਮਤਲਬ ਇਹ ਚੜ੍ਹਾਈ ਚੜ੍ਹਾਈ ਹੋਈ ਹੋਊਗੀ ਐਵੇਂ।
ਇੱਕ ਨਾ ਇੱਟ ਇੱਥੇ ਕਈ ਤਰ੍ਹਾਂ ਦੀ ਆ, ਇੱਕ ਆਹ ਇੱਟ ਦਾ ਸਾਈਜ਼ ਆ,
ਹੂੰ, ਹਾਂ, ਇਹ ਅਲੱਗ ਆ, ਇਹ ਕਦੇ ਨਹੀਂ ਦੇਖਿਆ।
ਇਹ ਅਲੱਗ ਸਾਈਜ਼ ਆ ਇੱਟਾਂ ਦਾ, ਤੇ ਇਹ ਅਲੱਗ-ਅਲੱਗ ਸਾਈਜ਼, ਇੱਕ ਛੋਟੇ ਸਾਈਜ਼ ਵੀ ਆ, ਜਿਵੇਂ ਆਹ ਛੋਟੇ ਹੋ ਗਏ ਹਨਾ, ਕਿਤੇ ਵੱਡੇ ਸਾਈਜ਼ ਆ।
ਹੂੰ ਹੂੰ
ਮਤਲਬ ਇਹਨੇ ਕਈ ਸਮਿਆਂ ਦੇ ਨੂੰ ਦੇਖਿਆ ਵਾ, ਕਿਉਂਕਿ ਹਰੇਕ ਸਮੇਂ ਬਣਤਰ ਅਲੱਗ-ਅਲੱਗ ਰਹੀ ਆ।
ਹੂੰ ਹੂੰ
ਜਦੋਂ ਤੁਸੀਂ ਦਿੱਲੀ ਦਾ ਪੁਰਾਣਾ ਕਿਲ੍ਹਾ ਦੇਖੋਗੇ, ਪਾਂਡਵਾਂ ਦਾ ਕਿਲ੍ਹਾ, ਉਹਦੀ ਬਣਤਰ ਹੋਰ ਤਰ੍ਹਾਂ ਦੀ, ਨਿਉਆਂ 'ਚ ਇੱਟਾਂ ਹੋਰ ਤਰ੍ਹਾਂ ਦੀਆਂ ਵਾ।
ਹੂੰ ਹੂੰ
ਸਮੇਂ ਸਮੇਂ ਤੇ ਇੱਟਾਂ ਦੇ ਡਿਜ਼ਾਈਨ ਬਦਲਦੇ ਰਹੇ ਆ।
ਆ ਯਾਰ ਜਦੋਂ ਕੋਈ ਐਡੀ ਵੱਡੀ ਸਲਤਨਤ ਬਣਦੀ, ਉਹ ਇੱਕ ਦਿਨ ਚ ਤਾਂ ਬਣਦੀ ਨਹੀਂ,
ਹੂੰ,
ਤਾਂ ਹੋ ਸਕਦਾ ਕਿ ਜਿਹੜਾ ਮੁੱਢ ਵਾਲਾ ਰਾਜਾ ਬਣਾਉਣਾ ਸ਼ੁਰੂ ਕਰੇ ਤੇ ਹੋ ਸਕਦਾ ਕਿ ਉਹਦਾ ਪੋਤਰਾ ਫਿਨਿਸ਼ ਕਰੇ। ਵੱਡੇ ਕਿਲੇ ਤਾਂ ਐਵੇਂ ਵੀ ਹੋਇਆ ਕਿ ਤਿੰਨ ਤਿੰਨ ਪੀੜ੍ਹੀਆਂ ਵੀ ਲੱਗੀਆਂ।
ਹਾਂ ਹੁਣ ਜਿਵੇਂ ਤਾਜ ਮਹਿਲ ਬਣਿਆ ਤੇ ਵੀਹ ਸਾਲ ਤੋਂ ਨਹੀਂ ਲੱਗ ਗਏ, ਹਾਲਾਂਕਿ ਇੰਨੀ ਕੀ ਇਮਾਰਤ ਆ, ਕਿੰਨੀ ਕੁ ਇਮਾਰਤ ਆ ਕਿਤੇ।
ਹੂੰ ਹਾਂ ਹੂੰ ਤੇ ਰਾਜਸਥਾਨ ਦੇ ਵਿੱਚ ਇੱਕ ਮੈਂ ਕਿਲੇ 'ਚ ਗਿਆ ਸੀਗਾ ਜੈਪੁਰ ਵਾਲੇ ਪਾਸੇ, ਉਹ ਕਹਿੰਦੇ ਸੀਗਾ ਵੀ ਉਹ ਉਹਨਾਂ ਨੂੰ ਉਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਉਹਦੇ ਤਕਰੀਬਨ ਸੌ ਸਾਲ ਲੱਗ ਗਿਆ ਸੀ ਉਹਨਾਂ ਨੂੰ, ਵੀ ਲਾਸਟ ਇੱਟ ਲੱਗਣ ਤੱਕ।
ਹਾਂ ਹਾਂ ਬਿਲਕੁਲ, ਜਿਵੇਂ ਬੀਕਾਨੇਰ ਦਾ ਕਿਲ੍ਹਾ ਵਾ ਜੂਨਾਗੜ੍ਹ, ਉਹਨੂੰ ਸਤਾਈ ਪੀੜ੍ਹੀਆਂ ਲੱਗ ਗਈਆਂ ਸੀ, ਤੇ ਐਵਰੇਜ ਤੁਸੀਂ ਚਾਲੀ ਸਾਲ ਵੀ ਇੱਕ ਦੇ ਮਿਣ ਲਓ,
ਹੂੰ ਵਾਹ। ਹਾਂ, ਤੇ ਸਤਾਈ ਪੀੜ੍ਹੀਆਂ ਲੱਗ ਗਈਆਂ।
ਸਤਾਈ ਪੀੜ੍ਹੀਆਂ ਲੱਗੇ ਜੂਨਾਗੜ੍ਹ ਕਿਲ੍ਹਾ। ਉਹ ਵੀਡੀਓ ਵੀ ਆਪਣੇ ਚੈਨਲ ਤੇ ਦੇਖ ਸਕਦੇ ਹੋ।
ਹਾਂ ਵੀ ਹਾਂ, ਤੇ ਹੁਣ ਉਹਦੇ ਵਿੱਚ ਇੱਟਾਂ ਅਲੱਗ-ਅਲੱਗ ਤਰ੍ਹਾਂ ਦੀਆਂ ਮਿਲਣਗੀਆਂ ਹੀ। ਹੁਣ ਕਿੱਥੇ ਸ਼੍ਰੀ ਰਾਮਚੰਦਰ ਜੀ ਵੇਲੇ ਤੋਂ, ਹਾਂ, ਉਦੋਂ ਤੋਂ ਲੈ ਕੇ ਆਹ ਜਗ੍ਹਾ ਤੇ ਰਾਜੇ ਹੁੰਦੇ ਹੀ ਆਏ ਆ।
ਮਿਲਣੀ ਸਮਾਂ ਕਿੰਨਾ ਬਦਲ ਜਾਂਦਾ, ਪੰਜ ਤੋਂ ਸੱਤ ਹਜ਼ਾਰ ਸਾਲ ਪੁਰਾਣੀ ਗੱਲ। ਹੂੰ ਆ ਯਾਰ ਮੈਨੂੰ ਤੇ ਤੁਰਨਾ ਤੁਰਨਾ ਹੀ ਬਹੁਤ ਚੰਗਾ ਲੱਗਦਾ ਹੈ।
ਬਹੁਤ ਚੰਗਾ ਲੱਗਦਾ। ਮੈਂ ਨਾ ਜਦੋਂ ਪਿਛਲੀ ਵਾਰ ਆਇਆ ਇੱਥੇ ਪਠਾਨ ਮਾਜਰੇ, ਮੈਂ ਉਦੋਂ ਹੀ ਗੱਲ ਕਰਕੇ ਗਿਆ ਪ੍ਰੀਤ ਨਾਲ।
ਹਾਂ
ਮੈਂ ਕਿਹਾ ਯਾਰ ਜੇ ਆਹ ਜਗ੍ਹਾ ਬਾਰੇ ਯਾਰ ਆਪਾਂ ਨੂੰ ਇੱਥੋਂ ਦੇ ਲੋਕਾਂ ਨੇ ਨਹੀਂ ਦੱਸਿਆ, ਹਰਭੇਜ ਨੂੰ ਜ਼ਰੂਰ ਪੁੱਛਾਂਗੇ।
ਹੂੰ
ਤੈਨੂੰ ਪੁੱਛਿਆ, ਤੈਨੂੰ ਪਤਾ ਸੀ।
ਮੇਰੇ ਹਾਂ, ਕਿਉਂਕਿ ਇਹਦਾ ਪੜ੍ਹਦੇ ਅਸਲ 'ਚ ਇਹ ਗੱਲਾਂ ਹੁਣ ਆਪਾਂ ਨੂੰ ਕਿਹੜਾ ਕੋਈ ਸੁਪਨਾ ਆਉਂਦਾ ਵਾ, ਕਦੇ ਬਜ਼ੁਰਗਾਂ ਤੋਂ ਸੁਣ ਲਈਆਂ ਜਾਂ ਕੋਈ ਪੜ੍ਹ ਲਿਆ ਇਤਿਹਾਸ ਹੈ ਨਾ।
ਹੂੰ ਹੂੰ
ਬਹੁਤ ਸਾਰੇ ਲੋਕ ਇਹ ਚੀਜ਼ ਦਾ ਵੀ ਸ਼ੱਕ ਕਰਦੇ ਰੋ ਪਹਿਲਾਂ ਕਿਵੇਂ ਹੋ ਜਾਊਗਾ।
ਹੂੰ ਜੋ ਅੱਜ ਹੋ ਰਿਹਾ ਸੋਚਿਆ ਤਾਂ ਫਿਰ ਇਹ ਵੀ ਕਿਸੇ ਨੇ ਨਹੀਂ ਸੀ।
ਇੱਥੇ ਸਾਰਾ ਕੁਝ ਹੀ ਸੰਭਵ ਆ। ਇਹ ਵੀ ਨਹੀਂ ਸੋਚਿਆ ਵੀ ਆਪਾਂ ਮੋਬਾਈਲ ਤੇ WhatsApp ਤੇ ਫੋਟੋ ਕਰ ਲਾਂਗੇ ਜਾਂ ਵੀਡੀਓ ਕਾਲ ਦੇਖ ਲਾਂਗੇ,
ਹੂੰ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਉਦੋਂ ਸੋਚਿਆ ਸੀ ਆਪਣੇ ਜੇਬਾਂ 'ਚ ਇਹੋ ਜਿਹੇ ਫੋਨ ਹੋਇਆ ਕਰਨ।
ਆਏ ਹੋਣਗੇ, ਇਹ ਕਿਹੜਾ ਸੋਚਿਆ ਸੀ ਕਿਸੇ ਨੇ।
ਹਾਂ ਹਾਂ, ਦੁਨੀਆ ਤੇ ਸਭ ਕੁਝ ਹੋ ਹੀ ਸਕਦਾ।
ਯਾਰ ਸਾਰਾ ਕੁਝ ਹੀ ਸੰਭਵ ਆ ਇੱਥੇ, ਸਾਰਾ ਕੁਝ ਹੀ ਸੰਭਵ ਆ।
ਹਾਂ,
ਆਹ ਕਹਤਾ ਰੁੱਖਾ ਆ, ਇਹਨੂੰ ਪਹਿਲ ਪੀਲਾਂ ਹੀ ਨਹੀਂ ਸੀ ਲੱਗਦੀਆਂ ਹੁੰਦੀਆਂ ਇਹਨੂੰ। ਕਰੀਰ ਕਰੀਰ ਆ ਇਹ, ਹੈਨਾ,
ਨਹੀਂ ਮੈਨੂੰ ਇਹਦੇ ਬਾਰੇ ਬਾਹਲੀ ਨਹੀਂ ਪਤਾ।
ਕਰੀਰ ਆ, ਕੰਡੇ ਆ, ਕਰੀਰ ਆ,
ਹਾਂ, ਇਹਦੇ ਬਾਰੇ ਤਾਂ ਮੈਨੂੰ ਪਤਾ ਵੀ ਇਹਨੂੰ ਸ਼ਾਇਦ ਕਮੀ ਨਾਗਦੌਨ ਕਹਿ ਦਿੰਦੇ ਆ, ਹਨਾ?
ਨਾਗਦਾਉਣ। ਹਾਂ ਮੈਂ
ਨਾਗਦੌਨ ਹੀ ਕਹਿੰਦੇ ਆ ਨਾ ਇਹਨੂੰ, ਵੀ ਕਹਿੰਦੇ ਵੀ ਜੇ ਸੁਣਨ ਚ ਆਇਆ ਗੱਲਾਂ, ਇਹ ਨਹੀਂ ਪਤਾ ਐਵੇਂ ਕੋਈ ਖਾਈ ਜਾਵੇ। ਕਹਿੰਦੇ ਵੀ ਇਹਦੇ ਨੇੜੇ ਸੱਪ ਨਹੀਂ ਆਉਂਦਾ, ਨਾਗਦੌਨ ਦੇ ਬੂਟੇ ਬਾਰੇ ਵੀ।
ਹਾਂ ਪਤਾ ਨਹੀਂ। ਹਾਂ ਹਾਂ ਲੈ ਆਹ ਦੀ ਇੱਥੇ ਵੀ ਕੁਛ ਇੱਟਾਂ ਬਹੁਤ ਵੱਡੇ ਪੱਧਰ ਤੇ ਯਾਰ ਚੀਜ਼ਾਂ ਬਹੁਤ ਕਮਾਲ।
ਹੂੰ ਬਹੁਤ ਕਮਾਲ ਬਣਿਆ ਹੋਇਆ ਸੀ। ਜਦੋਂ ਤੁਸੀਂ ਇਹਦਾ ਇਲਾਕਾ ਦੇਖੋਗੇ ਨਾ, ਮਤਲਬ ਬੰਦਾ ਇੱਧਰ ਨੂੰ ਜਾਊਗਾ, ਗਵਾਚਣ ਵਾਲਾ ਕੰਮ ਆ, ਜੰਗਲ ਹੀ ਜੰਗਲ ਆ, ਇੱਧਰ ਨੂੰ ਜਾਊਗਾ
ਹਾਂ ਚਿੜੀਆਂ ਬਹੁਤ ਆ ਯਾਰ, ਨਿੱਕੀਆਂ ਚਿੜੀਆਂ ਬਹੁਤ ਆ।
ਮਾਹੌਲ। ਹੂੰ
ਇੱਧਰਲੇ ਪਾਸੇ ਗੱਲ ਕਰ ਲੈਣ ਚ ਭੁੱਲਿਆ, ਆਪਾਂ ਫੋਟੋਗ੍ਰਾਫੀ ਵੀ ਕਰ ਲੈਂਦੇ।
ਹਾਂ
ਹਾਂ ਯਾਰ ਲੈ,
ਹਾਂ, ਹੈ ਬਹੁਤ, ਮਤਲਬ ਹੋ ਬਹੁਤ ਲੰਬਾ ਚੌੜਾ ਏ।
ਹਾਂ ਅਸਲ ਤੇ ਨਾ ਜਿਹੜੀ ਚਿੜੀਆਂ ਵਾਸਤੇ ਆਹ ਚੀਜ਼ਾਂ ਚਾਹੀਦੀਆਂ ਵਾ।
ਹੂੰ ਹਾਂ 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 ਹਾਂ, ਆਹ ਅਸੀਂ ਸੁਣਦੀ ਆ।
ਆਵਾਜ਼ ਆ ਰਹੀ ਹੈ ਤੁਹਾਨੂੰ? ਹਾਂ ਕਿੰਨੀਆਂ ਚਿੜੀਆਂ ਯਾਰ, ਇਹਨਾਂ ਵਾਸਤੇ ਕਿੰਨਾ ਸੋਹਣਾ।
ਮਾਈਕਾਂ ਨੇ ਸ਼ਾਇਦ ਨੋਇਸ ਕੈਂਸਲਿੰਗ ਕਰ ਦੇਣੀ ਆ, ਪਰ ਜੇ ਇੱਕ ਸੈਕਿੰਡ ਲਈ ਚੁੱਪ ਕਰੀਏ ਤਾਂ ਚਿੜੀਆਂ ਇੱਥੇ ਬਹੁਤ ਆਨੰਦ ਨਾਲ ਬੋਲ ਰਹੀਆਂ ਹਨ।
ਹਾਂ ਬਸ ਆਹ ਆਨੰਦ ਆ ਬਾਈ। ਆ ਆ ਆਹ ਚੀਜ਼ਾਂ ਕਰਕੇ ਮੈਂ ਕਿਲਿਆਂ ਕੁਲਿਆਂ 'ਚ ਇੱਧਰ ਉੱਧਰ ਤੁਰਿਆ ਫਿਰਦਾ ਮੈਂ, ਹੋਰ ਗੱਲਾਂ ਕੁਛ ਨਹੀਂ।
ਯਾਰ ਜਦੋਂ ਆਪਾਂ ਇਹੋ ਜਿਹੇ ਥਾਂ ਤੇ ਜਾਂਦੇ ਹਾਂ ਤਾਂ ਕਿਤੇ ਨਾ ਕਿਤੇ ਸਾਨੂੰ ਇਤਿਹਾਸ ਆਪਣੇ ਨੇੜੇ ਲੱਗ ਰਿਹਾ। ਹੁਣ ਇੱਥੇ ਇੱਥੇ ਆਪਾਂ ਕਾਹਤੋਂ ਤੁਰੇ ਫਿਰਦੇ ਹਾਂ?
ਨੇੜੇ ਲੱਗਦਾ।
ਆਪਾਂ ਨੂੰ ਐ ਮਹਿਸੂਸ ਹੁੰਦਾ ਕਿ ਕਦੇ ਬਾਬਾ Banda Singh bahadur ਨੇ ਐ ਗੇੜਾ ਦਿੱਤਾ ਹੋਊਗਾ ਇੱਥੇ।
ਦੇਖ, ਮੈਂ ਇੱਕ ਹੋਰ ਵੀ ਇਹਨਾਂ ਨਾਲ ਸਾਂਝ ਹੋਣ ਦਾ ਕਾਰਨ ਇੱਕ ਹੋਰ ਵੀ ਬਣਦਾ।
ਹੂੰ
ਉਦੋਂ ਸਿੱਖਾਂ ਦੀ ਜਾਂ ਪੰਜਾਬੀਆਂ ਦੀ ਗਿਣਤੀ ਕਿੰਨੀ ਕੁ ਹੋਊਗੀ? ਪੰਜਾਬੀਆਂ ਦੀ ਬਹੁਤ, ਸਿੱਖਾਂ ਦੀ ਥੋੜ੍ਹੀ ਹੋਊਗੀ ਗਿਣਤੀ।
ਹੂੰ ਹੂੰ
ਉਹਨਾਂ ਥੋੜ੍ਹੇ ਜਿਹੇ ਸਿੱਖਾਂ ਦੇ ਵਿੱਚ ਯਾਰ ਆਪਣਾ ਵੀ ਤਾਂ ਕੋਈ ਵੱਡ ਵਡੇਰਾ ਹੋਊਗਾ ਹੀ।
ਹਾਂ, ਵਾਹ ਵਾਹ।
ਕਿੰਨੀ ਕੁ ਗਿਣਤੀ ਸੀਗੀ? ਜਿਹੜੀ ਆਪਾਂ ਦਸਵੀਂ ਦੀ ਰੋਟੀ ਕਹਿ ਦਿੰਦੇ ਆ, ਉਹ ਅਸਲ 'ਚ ਉਹ ਸ਼ਹੀਦਾਂ ਦੀ ਰੋਟੀ ਹੁੰਦੀ ਆ।
ਹੂੰ
ਕਹਿੰਦੇ ਵੀ ਜਿਹੜੇ ਜੰਗਾਂ 'ਚ ਸ਼ਹੀਦ ਹੋਏ, ਆਪਾਂ ਉਹਨੂੰ ਸਤਿਕਾਰ ਦੇਣ ਵਜੋਂ, ਯਾਦ ਕਰਨ ਵਜੋਂ।
ਹੂੰ ਕਿੱਡੀ ਵੱਡੀ ਇੱਕ ਹਰਭੇਜ ਹੋਰ ਗੱਲ ਆ, ਦਸਵੀਂ ਦੀ ਰੋਟੀ ਤੋਂ ਗੱਲ ਯਾਦ ਆਈ।
ਹਾਂ ਹਾਂ,
ਤੂੰ ਦੇਖ ਆਪਣੇ ਲੋਕਾਂ ਦੀ ਸੋਚ।
ਕਰਨ ਚਿੜੀ ਦਿਖਾਈ। ਹਾਂ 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 ਹਾਂ
ਹਾਂ, ਮਗਰਲੇ ਪਾਸੇ ਚਿੜੀ ਆ, ਉਹ ਦੇਖੀ, ਉਹ ਦੇਖ ਬੈਠੀ, ਦੇਖਦੀ ਹੈ ਪਤਾ। ਆਪਣੇ ਲੋਕਾਂ ਦੀ ਸੋਚ ਦੇਖ ਕਿ ਸਾਨੂੰ ਸਾਡੇ ਸੈਂਕੜੇ ਸਾਲ ਪਹਿਲਾਂ ਸ਼ਹੀਦ ਹੋਏ ਲੋਕਾਂ ਦੀ ਵੀ ਭੁੱਖ ਦਾ ਫਿਕਰ ਆ।
ਹਾਂਜੀ ਹੂੰ ਉਹਨਾਂ ਫਿਕਰ
ਇਹਦੀ ਪਵਿੱਤਰਤਾ ਦੇਖੋ ਇਹ ਸੋਚ ਦੀ।
ਸਹੀ ਹੈ।
ਬਹੁਤ ਲੋਕਾਂ ਨੂੰ ਅੱਜ ਆਪਦੇ ਬਜ਼ੁਰਗ ਦੇ ਭੁੱਖੇ ਹੋਣ ਦਾ ਫਿਕਰ ਨਹੀਂ
ਹਾਂ, ਉਹਨਾਂ ਦਾ ਫਿਕਰ
ਹੈਂ। ਮਤਲਬ ਪਦਾਰਥਵਾਦੀ ਲੋਕਾਂ ਦਾ ਤੇ ਰੂਹ ਵਾਲੇ ਲੋਕਾਂ ਦਾ ਇੰਨਾ ਫਰਕ ਆ। ਜਿਹੜੇ ਰੂਹਾਂ ਨੂੰ ਪੂਜਦੇ ਆ ਉਹ ਸੱਤ ਸੌ ਸਾਲ ਪਹਿਲਾਂ ਮਰੇ ਦੇ ਭੁੱਖ ਦਾ ਵੀ ਫਿਕਰ ਕਰਦੇ ਆ।
ਸਹੀ ਆ। ਦੇਖੋ, ਇਹ ਇਹ ਸਿਰਫ ਸ਼ਰਧਾਵਾਨ ਵਾਲੇ ਬੰਦੇ ਦੀ ਗੱਲ ਆ।
ਹੈਂ ਹਾਂ,
ਤੁਸੀਂ ਇਹਦੇ ਵਿੱਚ ਤੁਸੀਂ ਤਰਕ ਦੇ ਆਧਾਰ ਤੇ ਬਹੁਤ ਗੱਲਾਂ ਕਰ ਸਕਦੇ ਹੋ।
ਪਰ ਫੀਲ ਤਾਂ ਇੱਕ ਹੈਗਾ ਨਾ ਕਿ ਇੱਕ ਫੀਲ ਆ ਕਿ ਸਾਡਾ ਜਿਹੜਾ ਹਜ਼ਾਰ ਸਾਲ ਪਹਿਲਾਂ ਮਰਿਆ ਉਹ ਵੀ ਕਿਤੇ ਭੁੱਖਾ ਨਾ ਬੈਠਾ ਹੋਵੇ, ਸਾਨੂੰ ਇਹ ਵੀ ਫਿਕਰ ਹੈ।
ਫੀਲ ਤਾਂ ਜਜ਼ਬਾ ਤਾਂ ਹੈ ਨਾ। ਹਾਂ, ਜਿਵੇਂ ਗੁਰਦਾਸ ਮਾਨ ਦਾ ਗਾਣਾ ਨਹੀਂ ਸੀ, ਸਾਡੇ ਘਰ ਘਰ ਵਿੱਚ ਸ਼ਹੀਦ ਨੇ, ਜਰਾ ਲਾਇਓ ਕੋਈ ਹਿਸਾਬ।
ਹਾਂ ਹੂੰ
ਮਤਲਬ ਗਿਣਤੀ ਥੋੜੀ ਹੋਊਗੀ, ਆਪਣੇ ਵੀ ਤਾਂ ਪੁਰਖੇ ਵੱਡ ਵਡੇਰੇ ਕਿਸੇ ਨਾ ਜੰਗ 'ਚ ਹੋਣਗੇ ਹੀ ਕਿਸੇ ਨਾ ਕਿਸੇ 'ਚ।
ਹੂੰ ਇਹ 'ਚ ਤਾਂ ਕੋਈ ਸ਼ੱਕ ਵਾਲੀ ਨਹੀਂ, ਬਲੱਡ ਤਾਂ ਗਾਂਹ ਹਾਂ ਐਵੇਂ ਹੀ ਅੱਗੇ ਦੀ ਅੱਗੇ ਬਰੀਡ ਹੋਏ ਆ ਆਪਾਂ ਵੀ।
ਜਿਵੇਂ ਧਾਲੀਵਾਲ ਗੋਲ ਦੇ ਵਿੱਚੋਂ ਅੱਗੇ ਤੁਹਾਨੂੰ ਦੱਸਦਾ ਨਾਮ ਭਗਤ ਧੰਨਾ ਜੀ, ਥੋੜਾ ਧਾਲੀਵਾਲ ਗੋਲ ਤਾਂ ਮੈਂ ਕਿਤੇ ਤੁਹਾਨੂੰ ਫੋਨ ਲਾਇਆ ਸੀ, ਮੈਂ ਕਿਹਾ ਵੀ ਲੈ ਤੁਹਾਡੇ ਬਾਬੇ ਦੇ ਆਏ ਆ।
ਹਾਂ ਹਾਂ ਹਾਂ, ਭਗਤ ਧੰਨਾ ਜੀ ਹਰਭੇਜ ਉਹਨਾਂ ਦੇ ਜਾ ਕੇ ਆਇਆ ਉਸ ਜਗ੍ਹਾ ਤੇ, ਤੇ ਹਜੇ ਤੱਕ ਅਸੀਂ ਗਏ ਨਹੀਂ।
ਧਾਲੀਵਾਲ ਸੀ ਟੌਂਕ, ਟੌਂਕ ਦੇ ਵਿੱਚ, ਉਹ ਬਹੁਤ ਪਵਿੱਤਰ ਜਗ੍ਹਾ, ਮੈਂ ਹਰ ਵਾਰੀ ਜਾਂਦਾ ਉੱਥੇ।
ਹਾਂ, ਉਹ ਜਾਣਾ ਹੈ, ਮੈਂ ਸੱਚੀ ਜਾਣਾ ਹੈ ਉੱਥੇ। ਤੇ ਮੈਂ ਨਾ ਜਦੋਂ ਉਹ ਤੇਰੀ ਵੀਡੀਓ ਦੇਖੀ ਸੀ ਤੇ ਮੈਨੂੰ ਪਤਾ ਲੱਗਿਆ ਵੀ ਭਗਤ ਧੰਨਾ ਜੀ ਤਾਂ ਸਾਡੇ ਚੋਂ ਸੀ, ਤੇ ਅਸੀਂ ਧਾਲੀਵਾਲ ਹੋਣ ਦੇ ਨਾਤੇ ਯਾਰ ਕਦੇ ਗਏ ਨਹੀਂ ਉੱਥੇ।
ਹਾਂਜੀ ਹਾਂ ਹੂੰ ਧੌਲ ਧੌਲ ਧਾਲੀਵਾਲ, ਧੌਲ ਪਾਲ, ਧੌਲ ਹੁੰਦਾ ਬਲਦ, ਬਲਦ ਪਾਲਦੇ ਹੁੰਦੇ ਸੀਗੇ, ਉੱਥੋਂ ਇਹ ਨਾਂ ਚੱਲਿਆ ਵਾ।
ਹੂੰ ਹੂੰ
ਇਤਿਹਾਸ ਦੀ ਡਿਟੇਲ ਤੁਸੀਂ ਹੋਰ ਵੀ ਆਪਦੇ ਲੈਵਲ ਤੇ ਕੱਢ ਸਕਦੇ ਹੋ।
ਇਹ ਧੌਲੇ ਪਿੰਡ ਦੇ ਵਿੱਚ ਆ ਕੇ ਬੈਠੇ ਆ ਸਭ ਤੋਂ ਪਹਿਲਾਂ ਧਾਲੀਵਾਲ।
ਹਾਂ ਹਾਂ ਬਿਲਕੁਲ। ਐਂ ਮਤਲਬ ਤੋਰਾ ਫਿਰ ਗਊਆਂ ਵਾਲੇ ਬੰਦੇ ਜਿੱਧਰ ਚਾਰਾ ਹੋ ਗਿਆ ਬਾਈ ਉਧਰ ਨਹੀਂ ਵਗ ਲੈ ਤੁਰਨਾ, ਮਤਲਬ ਇਹ ਤੁਰਾ ਫਿਰ ਐਂ ਰਿਹਾ ਬਾਲਾ।
ਹੂੰ ਹੂੰ ਹੂੰ
ਤੇ
ਮੈਨੂੰ ਲੱਗਦਾ ਵੀ ਘੜਾਮ ਪਿੰਡ ਦੇ ਲੋਕਾਂ ਨੂੰ, ਪਟਿਆਲੇ ਏਰੀਏ ਦੇ ਲੋਕਾਂ ਨੂੰ ਆਹ ਚੀਜ਼ ਪਸੰਦ ਆਈ ਹੋਊਗੀ।
ਹਾਂ, ਲਾਜ਼ਮੀ ਆਈ ਹੋਊਗੀ ਆ। ਸਾਨੂੰ ਤਾਂ ਸਲੂਟ ਆ ਯਾਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇੰਨੀ ਚੀਜ਼ ਨੂੰ ਸਾਂਭ ਕੇ ਰੱਖ ਲਿਆ। ਧੰਨਵਾਦੀ ਆ ਬਈ ਘੜਾਮ ਪਿੰਡ ਵਾਲਿਓ ਤੁਹਾਡਾ,
ਯਾਰ ਜਿਹਨੇ ਵੀ ਇਸ ਜਗ੍ਹਾ ਤੇ ਇੱਕ ਰੋੜਾ ਸਾਂਭਣ ਦਾ ਯਤਨ ਕੀਤਾ, ਉਹਦਾ ਧੰਨਵਾਦ ਹੈ।
ਸਾਂਭਣ ਦਾ ਵੀ ਯਤਨ ਕੀਤਾ, ਉਹ ਸਾਡੇ ਲਈ ਪੂਜਣਯੋਗ ਹੀ ਆ ਬਸ।
ਹਾਂ, ਉਹ ਬੰਦਾ ਸਾਡੇ ਲਈ ਪੂਜਣਯੋਗ ਆ, ਜਿਹੜੀ ਦੋ ਇੱਟਾਂ ਸਾਨੂੰ ਹਿਸਟਰੀ ਦੀਆਂ ਖੜੀਆਂ ਮਿਲ ਗਈਆਂ, ਧੰਨਵਾਦ ਹੈ, ਹਨਾ।
ਧੰਨਵਾਦ। ਤੇ ਧੰਨਵਾਦ ਕਰਦੀ ਦਰਸ਼ਕਾਂ ਦਾ ਵੀ ਧੰਨਵਾਦ, ਮਿਹਰਬਾਨੀ।
ਹਾਂ, ਧੰਨ ਧੰਨਵਾਦ ਆ ਸਾਰੇ ਦਰਸ਼ਕਾਂ ਦਾ, ਤੇ ਸ਼ੇਅਰ ਕਰ ਦਿਓ ਬਾਈ ਵੀਡੀਓ।